ਵੀ ਡਰੋਨ ਸ਼ੂਟ ਇਹਨੂੰ ਤੁਸੀਂ ਸਮਝ ਸਕਦੇ ਹੋ, ਆਪਾਂ ਵਾਈਡ ਐਂਗਲ ਲਾਇਆ ਪਿਆ ਸਾਰਾ। ਦੇਖੋ ਜੀ, ਹੁਣ ਦੇਖੋ ਕਿੱਡਾ ਵੱਡਾ ਦੇਖਣ ਨੂੰ ਪਿੰਡ ਹੀ ਲੱਗਦਾ ਵਾ ਸਾਰਾ ਦਾ ਸਾਰਾ ਦੇਖੋ। ਤੇ ਆਹ ਸਾਰਾ ਮਾਹੌਲ ਆ ਜੀ ਸੁੱਚਾ ਸੂਰਮਾ ਫਿਲਮ ਦੀ। ਇੱਥੇ ਹੀ ਜਿਹੜਾ ਕਿ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ ਤੇ ਇੱਥੇ ਹੀ ਸਾਰਾ ਜਿਹੜਾ ਕਿ ਮਤਲਬ ਉਹ ਮਾਹੌਲ ਦਿਖਾਇਆ ਗਿਆ ਸੀ। ਮੇਲਾ ਵੀ ਐਸੇ ਹੀ ਜਿਹੜਾ ਕਿ ਸਾਰੇ ਹੀ ਜਿਹੜਾ ਟਿੱਬਾ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਤੱਕ ਦਾ ਸਾਰਾ ਹੀ ਇਸ ਤਰੀਕੇ ਦੀ ਕੁਛ ਮਾਹੌਲ ਹੈਗਾ। ਚਿੜੀਆਂ ਬੋਲਣੀਆਂ ਚੀਂ ਚੀਂ ਤੇ ਇਹ ਸਾਰਾ ਅੰਦਰ ਦਾ ਮਾਹੌਲ ਹੈ ਜੀ। ਇਹ ਦੇਖੋ ਇੱਧਰ ਵੀ ਕੁੰਡੇ ਕੁੰਡੇ ਲਾਏ ਗਏ ਜੀ ਤੇ ਇਹ ਜਗ੍ਹਾ ਧੱਸ ਗਈ ਹੈ ਥੱਲੇ ਨੂੰ, ਮੀਂਹ ਵਾਹਵਾ ਪਏ ਆ। ਤੇ ਆਹ ਦੇਖੋ ਜੀ, ਆਹ ਬਾਲਣੇ ਬੂਲਣੇ ਦੀ ਛੱਤਾਂ ਸਾਰਾ ਕੁਛ ਮਤਲਬ ਤੁਸੀਂ ਦੇਖ ਸਕਦੇ ਹੋ, ਸਾਰਾ ਦਾ ਕੁਛ ਉਵੇਂ ਦਾ ਉਵੇਂ ਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਵਿੱਚ ਤੇ ਇੱਕ ਨਵੇਂ ਵਲੋਗ ਵਿੱਚ। ਤੇ ਅੱਜ ਦਾ ਜਿਹੜਾ ਵਲੋਗ ਹੈ ਜੀ, ਆਪਾਂ ਉਹ ਲੋਕੇਸ਼ਨ ਤੁਹਾਨੂੰ ਦਿਖਾਵਾਂਗੇ ਇਸ ਵਲੋਗ ਵਿੱਚ ਜਿੱਥੇ ਬੱਬੂ ਮਾਨ ਦੀ ਫਿਲਮ ਦੀ ਸ਼ੂਟਿੰਗ ਹੋਈ ਸੀ ਸੁੱਚਾ ਸੂਰਮਾ। ਤੇ ਨਾਲੇ ਉਹ ਛੋਟਾ ਜਿਹਾ ਪਿੰਡ ਵਾ, ਚੱਕ ਵਾ, ਰਾਜਸਥਾਨ ਦਾ ਜਮਾਂ ਹੀ ਛੋਟਾ ਜਿਹਾ ਚੱਕ ਕਹਿ ਸਕਦੇ ਹੋ। ਤੇ ਨੇੜੇ ਜਿਹੜਾ ਸ਼ਹਿਰ ਲੱਗਦਾ ਵਾ ਉਹ ਸੂਰਤਗੜ੍ਹ ਸ਼ਹਿਰ ਲੱਗਦਾ ਵਾ। ਤੇ ਸਾਰੀ ਲੋਕੇਸ਼ਨ ਇਸ ਵਲੋਗ ਦੇ ਵਿੱਚ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਨਾਲ ਜਿੱਥੇ ਉਹਨਾਂ ਨੇ ਸੈੱਟ ਬਣਾਇਆ ਸੀ, ਜਿੱਥੇ ਉਹਨਾਂ ਨੇ ਮੇਨ ਲੋਕੇਸ਼ਨ ਕੀਤੀ ਸੀ, ਨਾਲੇ ਗੁਰਦੁਆਰਾ ਬਣਾਇਆ ਸੀ ਟਿੱਬਿਆਂ ਵਿੱਚ, ਉਹ ਸਾਰੀ ਅੱਜ ਆਪਾਂ ਤੁਹਾਨੂੰ ਐਗਜ਼ੈਕਟ ਲੋਕੇਸ਼ਨ ਦਿਖਾਵਾਂਗੇ ਇਸ ਵਲੋਗ ਦੇ ਵਿੱਚ। ਤੇ ਮੈਂ ਆਪਣੇ ਕੰਮ ਦੇ ਨਾਲ ਆਇਆ ਵਾਂ ਜੀ ਹਨੂਮਾਨਗੜ੍ਹ ਤੋਂ 45 ਕਿਲੋਮੀਟਰ ਦੂਰ। ਤੇ ਇਹ ਜਿਹੜਾ ਕਿ ਪਿੰਡ ਨੂੰ ਹੀ ਰੋਡ ਜਾ ਰਿਹਾ, ਛੋਟਾ ਜਿਹਾ ਚੱਕ ਵਾ, ਉਹ ਸਾਹਮਣੇ ਕਰਕੇ ਹੈਗਾ ਵਾ ਜੀ। ਠੀਕ ਹੈ ਜੀ, ਆਪਾਂ ਹੁਣ ਚੱਲਦੇ ਹਾਂ, ਜਾ ਕੇ ਆਪਾਂ ਤੁਹਾਨੂੰ ਨਾਲੇ ਕੰਮ ਕਰਾਂਗੇ, ਨਾਲ ਨਾਲ ਤੁਹਾਨੂੰ ਸਾਰੀ ਲੋਕੇਸ਼ਨ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਤੇ ਵਲੋਗ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸੋ ਵਲੋਗ ਕਿੱਦਾਂ ਦਾ ਲੱਗਿਆ। ਚੈਨਲ ਨਾਲ ਨਵੇਂ ਜੁੜਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ। ਤੇ ਆਓ ਫਿਰ ਚੱਲਦੇ ਹਾਂ ਪਿੰਡ ਦੇ ਵਿੱਚ, ਨਾਲੇ ਉਹ ਲੋਕੇਸ਼ਨ ਦਿਖਾਉਂਦੇ ਹਾਂ ਸੁੱਚਾ ਸੂਰਮਾ ਫਿਲਮ ਦੀ ਜੀ। ਸਭ ਤੋਂ ਪਹਿਲੇ ਮੌਸਮ ਦਾ ਵਿਊ ਚੈੱਕ ਕਰੋ ਜੀ। ਆਹ ਸਾਹਮਣੇ ਜਾ ਰਿਹਾ ਜੀ ਜਿਹੜਾ ਕਿ ਛੋਟਾ ਜਿਹਾ ਚੱਕ ਆ, ਜਿਹਨੂੰ ਕਿ ਬਾਵਰੀਆਂ ਦੀ ਢਾਣੀ ਕਿਹਾ ਜਾਂਦਾ ਵਾ। ਤੇ ਰੰਗ ਮਹਿਲ ਜਿਹੜਾ ਕਿ ਸਟੇਸ਼ਨ ਲੱਗਦਾ ਵਾ, ਨਾਲ ਰਾਮਪੁਰਾ ਪਿੰਡ ਪੈਂਦਾ ਵਾ ਤੇ ਸੂਰਤਗੜ੍ਹ ਦੇ ਜਮੀ ਕੋਲ ਆ ਜੀ, ਜਮੀ ਲਾਗੇ ਪੈਂਦਾ ਵਾ। ਤੇ ਆਹ ਸਾਰੇ ਟਿੱਬੇ ਆ ਜੀ ਜਿੱਥੇ ਉਹ ਮੇਨ ਸ਼ੂਟਿੰਗ ਹੋਈ ਆ ਜੀ ਫਿਲਮ ਸੁੱਚਾ ਸੂਰਮਾ ਦੀ। ਉਹ ਸਾਹਮਣੇ ਪਿੰਡ ਰਹਿ ਗਿਆ ਜੀ, ਜਿਹੜਾ ਟਾਵਰ ਤੁਹਾਨੂੰ ਦਿਖ ਰਿਹਾ ਵਾ। ਲਓ ਜੀ, ਚੱਕ ਹੋ ਗਿਆ ਵਾ ਸਟਾਰਟ। ਇਹਨੂੰ ਬਾਵਰੀਆਂ ਦੀ ਢਾਣੀ ਦਾ ਚੱਕ ਵੀ ਕਹਿੰਦੇ ਆ ਤੇ ਛੋਟਾ ਜਿਹਾ ਪਿੰਡ ਵੀ ਕਹਿ ਸਕਦੇ ਹੋ ਤੁਸੀਂ। ਹੈ ਤਿੰਨ ਕੁ ਗਲੀਆਂ ਹੀ ਆ ਜੀ, ਜ਼ਿਆਦਾ ਗਲੀਆਂ ਨਹੀਂ ਹੈਗੀਆਂ ਇਸ ਚੱਕ ਦੇ ਵਿੱਚ। ਤੇ ਬਾਵਰੀਆਂ ਦੀ ਢਾਣੀ ਇਹ ਨਾਮ ਹੈ ਜੀ ਇਸ ਚੱਕ ਦਾ, ਜਿੱਥੇ ਕਿ ਸਾਰੀ ਸ਼ੂਟਿੰਗ ਹੋਈ ਆ। ਤੇ ਇਹਦੇ ਆਲ ਦੁਆਲ ਹੀ ਆਪਣਾ ਜਿਹੜਾ ਸੈੱਟ ਬਣਾਇਆ ਗਿਆ ਸੀ ਔਰ ਨਾਲ ਹੀ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਬਣਾਇਆ ਗਿਆ ਸੀ, ਸਾਰਾ ਆਪਾਂ ਤੁਹਾਨੂੰ ਮਾਹੌਲ ਅੱਜ ਦੇ ਵਲੋਗ ਵਿੱਚ ਦਿਖਾਵਾਂਗੇ। ਤੇ ਆ ਤੁਸੀਂ ਚੈੱਕ ਕਰ ਸਕਦੇ ਹੋ, ਵਿੱਚ ਤੁਹਾਨੂੰ ਇਹੋ ਜਿਹੇ ਘਰ ਵੀ ਦੇਖਣ ਨੂੰ ਮਿਲ ਜਾਣਗੇ ਜਿਹੜੇ ਕਿ ਐਗਜ਼ੈਕਟ ਐਵੇਂ ਲੱਗਦੇ ਵੀ ਜਿਵੇਂ ਕਿ ਅੱਜ ਤੋਂ 70 80 ਸਾਲ 100 ਸਾਲ ਪਹਿਲੇ ਜਿਹੜੇ ਪਿੰਡਾਂ ਦੇ ਘਰ ਹੁੰਦੇ ਸਨ। ਤੇ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੇ ਬਹੁਤ ਨਜ਼ਾਰਾ ਆਊਗਾ ਜੀ ਤੁਹਾਨੂੰ ਵਲੋਗ ਦੇਖਣ ਦੇ ਵਿੱਚ।
ਲਓ ਜੀ, ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਚੱਕ ਬਾਵਰੀਆਂ ਚੱਕ ਤੋਂ ਜਿਹੜਾ ਤੁਸੀਂ ਰੋਡ ਸਿੱਧਾ ਹੀ ਆ ਜਾਣਾ, ਸਿੱਧਾ ਆ ਕੇ ਤੇ ਆਹ ਸਾਹਮਣੇ ਆ ਗਿਆ ਜੀ ਉਹ ਮੇਨ ਲੋਕੇਸ਼ਨ, ਟਿੱਬਾ ਦੋਹਰਾ ਜਿਹਨੂੰ ਕਹਿ ਦਿੰਦੇ ਆ ਆਪਾਂ, ਜਿਹੜਾ ਟਿੱਬੇ ਰਾਜਸਥਾਨ ਦੇ। ਤੇ ਇਸ ਟਿੱਬੇ ਦੇ ਉੱਤੇ ਜਿਹੜਾ ਕਿ ਗੁਰਦੁਆਰਾ ਸਾਹਿਬ ਉਹਨਾਂ ਨੇ ਜਿਹੜਾ ਕਿ ਬਣਾਇਆ ਸੀ ਸੈੱਟ ਦੇ ਵਿੱਚ। ਤੇ ਆਪਾਂ ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਜੀ, ਜੇ ਉਹ ਬਣਿਆ ਹੋਇਆ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬਾਕੀ ਇਹ ਭੇਡਾਂ ਬੱਕਰੀਆਂ ਵਾਲੇ ਫਿਲਹਾਲ ਬੈਠੇ ਆ ਜੀ, ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਤੇ ਬਹੁਤ ਹੀ ਖੂਬਸੂਰਤ ਨਜ਼ਾਰਾ ਵਾ। ਤੇ ਆਹ ਦੇਖ ਸਕਦੇ ਹੋ ਜੀ, ਕੁਛ ਐਦਾਂ ਦਾ ਮਾਹੌਲ ਆ ਜੀ। ਆਹ ਦੇਖੋ ਜੀ, ਆਹ ਸਾਹਮਣੇ ਢਾਣੀਆਂ ਆ ਗਈਆਂ ਤੇ ਉਹ ਸਾਹਮਣੇ ਵੀ ਟਿੱਬਾ ਹੀ ਆ ਜੀ। ਆਹ ਦੇਖੋ ਜੀ, ਠੀਕ ਆ ਜੀ। ਆਹ ਸਾਰੀ ਉਹ ਲੋਕੇਸ਼ਨ ਆ ਜੀ ਮੇਨ, ਜਿੱਥੇ ਇਹਨਾਂ ਨੇ ਗੁਰਦੁਆਰਾ ਸਾਹਿਬ ਤੇ ਮੇਲਾ ਜਿਹੜਾ ਕਿ ਸੁੱਚਾ ਸੂਰਮਾ ਫਿਲਮ ਦੇ ਵਿੱਚ ਮੇਲਾ ਦਿਖਾਇਆ ਗਿਆ ਸੀ, ਉਹ ਮੇਲਾ ਵੀ ਐਸੇ ਹੀ ਟਿੱਬੇ ਉੱਤੇ ਲਾਇਆ ਗਿਆ ਸੀ। ਆਪਾਂ ਹੁਣ ਅੱਗੇ ਚੱਲਦੇ ਹਾਂ, ਉਹ ਉੱਥੇ ਆਪਾਂ ਜਾ ਕੇ ਤੇ ਤੁਹਾਨੂੰ ਉੱਥੇ ਦਾ ਮਾਹੌਲ ਦਿਖਾਉਂਦੇ ਆ ਜੀ। ਤੇ ਆਹ ਸਾਰਾ ਜਿਹੜਾ ਕਿ ਚੱਕ ਦਾ ਮਾਹੌਲ ਰਹਿ ਗਿਆ ਜੀ ਬਾਵਰਿਆਂ ਦੀ ਢਾਣੀ ਦਾ। ਤੇ ਆਹ ਸਾਹਮਣੇ ਜਿਹੜਾ ਕਿ ਮਾਹੌਲ ਆ, ਤੇ ਆਪਾਂ ਗੱਡੀ ਵੀ ਆਪਣੀ ਉੱਤੇ ਹੀ ਲੈ ਆਏ ਆ। ਤੇ ਆਹ ਸਾਹਮਣੇ ਦੇਖੋ ਜੀ, ਕਿਆ ਖੂਬਸੂਰਤ ਨਜ਼ਾਰਾ ਵਾ। ਤੇ ਇੱਥੇ ਸਾਰੀ ਜਿਹੜੀ ਕਿ ਫਿਲਮ ਦੀ ਲੋਕੇਸ਼ਨ ਜਿਹੜੀ ਕਿ ਹੈਗੀ ਆ ਜੀ, ਉਹ ਐਗਜ਼ੈਕਟ ਲੋਕੇਸ਼ਨ ਆ। ਇੱਥੇ ਹੀ ਉਹਨਾਂ ਨੇ ਮੇਲਾ ਲਾਇਆ ਸੀ ਐਸੇ ਟਿੱਬੇ ਦੋਹਰਿਆਂ ਦੇ ਵਿੱਚ, ਤੇ ਇੱਥੇ ਹੀ ਜਿਹੜਾ ਉਹਨਾਂ ਨੇ ਆਪਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਕਰਕੇ ਸੈੱਟ ਦੇ ਵਿੱਚ ਬਣਾ ਕੇ ਤੇ ਉਹ ਆਪਾਂ ਨੂੰ ਫਿਲਮ ਦੇ ਵਿੱਚ, ਸੁੱਚਾ ਸੂਰਮਾ ਫਿਲਮ ਦੇ ਵਿੱਚ ਦੇਖਣ ਨੂੰ ਆਪਾਂ ਮਿਲਿਆ ਸੀ। ਤੇ ਇਹ ਸਾਰਾ ਜਿਹੜਾ ਮਾਹੌਲ ਆ ਜੀ, ਤੇ ਆਹ ਦੇਖ ਸਕਦੇ ਹੋ, ਬੜਾ ਹੀ ਖੂਬਸੂਰਤ ਨਜ਼ਾਰਾ ਵਾ। ਮਤਲਬ ਕਿ ਆ ਕੇ ਨਾ ਇਹ ਮਤਲਬ ਕਿ ਸ਼ਾਂਤੀ ਆ, ਸ਼ਾਂਤੀ ਦਾ ਪੂਰਾ ਆਪਾਂ ਕਹਿੰਦੇ ਨਾ ਮਾਹੌਲ ਉਹ ਆ ਜੀ, ਪੂਰਾ ਸ਼ਾਂਤੀ ਦਾ ਮਾਹੌਲ ਆ ਜੀ। ਮਨ ਖੁਸ਼ ਹੁੰਦਾ ਤੇ ਰੂਹ ਆਨੰਦ ਦੇ ਵਿੱਚ ਆਉਂਦੀ ਆ। ਤੇ ਇਹ ਸਾਰਾ ਮਾਹੌਲ ਆ ਜੀ, ਤੇ ਬੜਾ ਹੀ ਮਤਲਬ ਕਿ ਰਮਣੀਕ ਜਿਹਾ ਸਥਾਨ ਆ। ਤੇ ਇੱਕ ਆ ਵੀ ਗੱਲ ਹੋ ਜਾਂਦੀ ਹੈ ਜੀ, ਕਿਉਂਕਿ ਇਹ ਰਮਣੀਕ ਥਾਂ ਵਾ, ਇੱਥੇ ਮਤਲਬ ਕਿ ਕੋਈ ਉਹਨਾਂ ਨੂੰ ਰੌਲਾ ਰੱਪਾ ਨਹੀਂ ਮਤਲਬ ਕਿ ਸੁਣਨ ਨੂੰ ਜਾਂ ਦੇਖਣ ਨੂੰ ਮਿਲੂਗਾ। ਇਸ ਕਰਕੇ ਵੀ ਫਿਲਮ ਦੀ ਲੋਕੇਸ਼ਨ ਜਿਹੜੀ ਕਿ ਚੁਆਇਸ ਕੀਤੀ ਗਈ ਹੋਣੀ ਉਹਨਾਂ ਫਿਲਮ ਵੱਲੋਂ ਤੇ ਉਹਨਾਂ ਦੀ ਫਿਲਮ ਦੀ ਟੀਮ ਵੱਲੋਂ, ਤਾਂ ਜੋ ਵੀ ਇੱਥੇ ਮਤਲਬ ਕਿ ਵਧੀਆ ਸ਼ਾਂਤੀ ਦੇ ਤਰੀਕੇ ਦੇ ਨਾਲ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਆ ਸੁੱਚਾ ਸੂਰਮਾ ਫਿਲਮ ਦੀ, ਇੱਥੇ ਹੀ ਜਿਹੜਾ ਕਿ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ ਤੇ ਇੱਥੇ ਹੀ ਸਾਰਾ ਜਿਹੜਾ ਕਿ ਮਤਲਬ ਉਹ ਮਾਹੌਲ ਦਿਖਾਇਆ ਗਿਆ ਸੀ। ਮੇਲਾ ਵੀ ਐਸੇ ਹੀ ਜਿਹੜਾ ਕਿ ਸਾਰੇ ਹੀ ਜਿਹੜਾ ਟਿੱਬਾ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਤੱਕ ਦਾ ਸਾਰਾ ਏਰੀਆ, ਇਹ ਸਾਰਾ ਹੀ ਟਿੱਬਾ ਜਿਹੜਾ ਕਿ ਇਸ ਮੇਲੇ ਦਾ ਜਿਹੜਾ ਹਿੱਸਾ ਸੀ, ਜਿਹੜਾ ਕਿ ਫਿਲਮ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ ਸੀ। ਤੇ ਆਪਾਂ ਤੁਹਾਨੂੰ ਹੁਣ ਉਹ ਵੀ ਲੋਕੇਸ਼ਨ ਦਿਖਾਵਾਂਗੇ ਜਿੱਥੇ ਉਹਨਾਂ ਦੇ ਘਰ ਦਿਖਾਏ ਸੀ ਸੁੱਚਾ ਸੂਰਮਾ ਦੇ, ਜਿਵੇਂ ਕਿ ਬੱਬੂ ਮਾਨ ਹੋਣਾ ਦੇ ਜਿਹੜੇ ਘਰ ਦਿਖਾਏ ਸੀ, ਨਾਲ ਜਿਹੜਾ ਕਿ ਦਿਖਾਇਆ ਸੀ ਘੁੱਕਰ ਦਾ ਰੋਲ ਦਿਖਾਇਆ ਸੀ, ਜਿਹੜਾ ਕਿ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਸੀ ਸੁੱਚਾ ਸੂਰਮਾ ਫਿਲਮ ਦੇ ਵਿੱਚ। ਤੇ ਉਹ ਜਿਹੜੇ ਕਿ ਉਹਨਾਂ ਦੀ ਜੰਝ ਜਦੋਂ ਲੈ ਕੇ ਆਉਂਦੇ ਆ, ਮਤਲਬ ਕਿ ਜਿਹੜੇ ਬੱਬੂ ਮਾਨ ਦੇ ਵੱਡਾ ਭਰਾ ਹੁੰਦਾ ਵਾ, ਤੇ ਉਹਨਾਂ ਦੀ ਜਦੋਂ ਜੰਝ ਜਦੋਂ ਕੋਈ ਆਪਣਾ ਪਿੰਡ ਦੇ ਵਿੱਚੋਂ ਲੈ ਕੇ ਆਉਂਦੇ ਆ, ਉਹ ਸਾਰਾ ਸੀਨ ਐਸੇ ਟਿੱਬਿਆਂ ਦਾ, ਐਸੇ ਹੀ ਰੇਗਿਸਤਾਨ ਦਾ ਜਿਹੜਾ ਕਿ ਲਿੱਤਾ ਗਿਆ ਸੀ, ਸ਼ੂਟ ਕੀਤਾ ਗਿਆ ਸੀ। ਤੇ ਬਹੁਤ ਹੀ ਮਤਲਬ ਕਿ ਖੂਬਸੂਰਤ ਨਜ਼ਾਰਾ ਵਾ। ਤੇ ਇੱਧਰ ਪਾਸੇ ਤੁਸੀਂ ਦੇਖ ਸਕਦੇ ਹੋ ਆਪਣਾ ਬਾਈਕ ਖੜਾ ਵਾ, ਉਹ ਸਾਹਮਣੇ ਭੇਡਾਂ ਬੱਕਰੀਆਂ ਵਾਲੇ ਬਾਈ ਖੜੇ ਆ। ਤੇ ਉਧਰ ਪਾਸੇ ਜੇ ਤੁਸੀਂ ਨਿਗਾਹ ਮਾਰੋਗੇ ਨਾ, ਤੇ ਹੁਣ ਕਿਉਂਕਿ ਮੌਸਮ ਦੇਖੋ ਜੀ ਪੂਰਾ ਮਤਲਬ ਕਿ ਬੱਦਲਵਾਈ ਜਿਹਾ ਹੋਇਆ ਪਿਆ ਵਾ, ਜਿਹਦੇ ਕਰਕੇ ਥੋੜਾ ਜਿਹਾ ਧੁੰਦਲਾ ਜਿਹਾ ਹੋਇਆ ਪਿਆ। ਤੇ ਸਾਹਮਣੇ ਜਿਹੜਾ ਕਿ ਤੁਹਾਨੂੰ ਮੈਂ ਦਿਖਾਣਾ ਜ਼ੂਮ ਕਰਕੇ ਥੋੜਾ ਜਿਹਾ, ਉੱਥੇ ਫੌਜੀਆਂ ਦਾ ਕੈਂਟ ਵੀ ਆ, ਮਤਲਬ ਕਿ ਜਿਹੜਾ ਕਿ ਆਪਣਾ ਫੋਰਸਸ ਦਾ ਜਿਹੜਾ ਆਪਣਾ ਟ੍ਰੇਨਿੰਗ ਲੈਣ ਵਾਸਤੇ ਜਿਹੜਾ ਲੜਾਕੂ ਜਹਾਜ਼ਾਂ ਦੀ ਹੁੰਦਾ ਨਾ, ਉਹ ਵੀ ਉੱਥੇ ਮਤਲਬ ਕਿ ਹੈਗਾ ਵਾ ਜੀ। ਤੇ ਸਾਹਮਣੇ ਜਿਹੜਾ ਕਿ ਸੂਰਤਗੜ੍ਹ ਸ਼ਹਿਰ, ਜੇ ਤੁਹਾਨੂੰ ਉਹ ਦਿਖਦਾ ਹੋਊਗਾ, ਦੇਖੋ ਥੋੜ੍ਹਾ ਥੋੜ੍ਹਾ ਤੁਹਾਨੂੰ ਦਿਖੂਗਾ ਜੀ, ਜ਼ਿਆਦਾ ਨਹੀਂ, ਕਿਉਂਕਿ ਫਿਰ ਪਿਕਸਲ ਪਾੜਦੇ ਆ ਜੀ। ਆਹ ਸਾਹਮਣੇ ਜਿਹੜਾ ਕਿ ਫੌਜੀਆਂ ਦਾ ਕੈਂਟ ਆ ਤੇ ਆਹ ਸਾਰਾ ਜਿਹੜਾ ਕਿ ਉਹੀ ਵੀਰਾਨ ਇਲਾਕਾ ਵਾ ਜੀ, ਜਿੱਥੇ ਸਾਰੀ ਫਿਲਮ ਦੀ ਸ਼ੂਟਿੰਗ ਹੋਈ ਆ ਜੀ। ਬਹੁਤ ਹੀ ਮਤਲਬ ਖੂਬਸੂਰਤ ਨਜ਼ਾਰਾ ਵਾ ਤੇ ਇਹ ਆਪਾਂ ਤੁਹਾਨੂੰ ਲਾਈਵ ਜਿਹੜਾ ਕਿ ਹੁਣ ਦਿਖਾਇਆ ਵਾ। ਤੇ ਨਾਲ ਹੀ ਹੁਣ ਆਪਾਂ ਇੱਧਰ ਜਿਹੜਾ ਕਿ ਪਿੰਡ ਵਾ, ਜਿਹੜਾ ਛੋਟਾ ਜਿਹਾ ਚੱਕ ਵਾ, ਬਾਵਰੀਆਂ ਦੀ ਢਾਣੀ। ਮੈਂ ਵਾਰ-ਵਾਰ ਤਾਂ ਕਹਿ ਰਿਹਾ, ਜੇ ਕਿਸੇ ਵੀਰ ਨੇ ਆ ਕੇ ਦੇਖਣੀ ਨਾ ਲੋਕੇਸ਼ਨ, ਲਾਈਵ ਦੇਖ ਸਕਦਾ ਵਾ। ਉਹ ਸੈੱਟ ਵੀ ਹੱਲੇ ਤੱਕ ਬਣਿਆ ਹੋਇਆ ਵਾ, ਇੱਥੇ ਹੀ ਉਹ ਸੈੱਟ ਬਣਿਆ ਪਿਆ ਵਾ, ਇਸ ਚੱਕ ਦੇ ਕੋਲ ਹੀ ਹੈ ਜਮਾਂ ਹੀ। ਮੈਂ ਤੁਹਾਨੂੰ ਉੱਥੇ ਦਿਖਾਊਂਗਾ ਵੀ ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਨਾ। ਤੇ ਮੇਰੇ ਵੀਡੀਓ ਸ਼ੁਰੂ ਕਰਨ ਤੋਂ ਤੁਸੀਂ ਜੇ ਗੌਰ ਨਾਲ ਦੇਖੋ, ਜਿਹੜੀ ਮੈਂ ਸੜਕ ਤੋਂ ਵੀਡੀਓ ਸ਼ੁਰੂ ਕੀਤੀ ਸੀ, ਕਿਉਂਕਿ ਇਹ ਸੜਕ ਆ ਜੀ ਸਾਹਮਣੇ, ਠੀਕ ਆ। ਤੇ ਉੱਥੇ ਹੀ ਜਿਹੜਾ ਕਿ ਨਾਲ ਹੀ ਜਿਹੜਾ ਕਿ ਉਹ ਸੈੱਟ ਬਣਿਆ ਹੋਇਆ ਵਾ, ਸਰਦਾਰਾਂ ਦੀ ਢਾਣੀ ਕਹਿ ਕੇ, ਮਤਲਬ ਕਿ ਉਹ ਥਾਂ ਦਾ, ਉਹ ਜਗ੍ਹਾ ਦਾ ਨਾਮ ਆ। ਤੇ ਉੱਥੇ ਹੀ ਜਿਹੜਾ ਮਤਲਬ ਕਿ ਉਹ ਸਾਰਾ ਸੈੱਟ ਉਹਨਾਂ ਨੇ ਬਣਾਇਆ ਸੀ, ਸਾਰੀ ਥਾਂ ਨੂੰ ਮਤਲਬ ਕਿ ਜਿਵੇਂ ਵੀ ਲਾ ਲਓ ਉਹਨਾਂ ਨੇ ਠੇਕੇ ਤੇ ਲਿੱਤੀ ਜਾਂ ਜਿਵੇਂ ਵੀ ਲਾ ਲਓ, ਲੈ ਕੇ ਉੱਥੇ ਉਹ ਸਾਰਾ ਸੈੱਟ ਮਹੀਨਾ 2 ਮਹੀਨਾ ਉਹਨਾਂ ਨੇ ਲਾਈਵ ਜਿਹੜਾ ਕਿ ਉੱਥੇ ਸਾਰਾ ਸੈੱਟ ਤਿਆਰ ਕੀਤਾ, ਉਹ ਬੱਬੂ ਮਾਨ ਜੀ ਉਹਨਾਂ ਦੇ ਘਰ ਤੇ ਉਹ ਪਿੰਡ ਦਾ ਇੱਕ ਜਿਹੜਾ ਮਾਹੌਲ ਦਿਖਾਇਆ ਸੀ। ਤੇ ਬਾਕੀ ਇਹ ਸਾਰਾ ਜਿਹੜਾ ਕਿ ਬਾਵਰੀਆਂ ਦੀ ਢਾਣੀ ਆ, ਜਿਹੜੀ ਆਪਾਂ ਇੱਥੋਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਤੇ ਇਹਦੇ ਵਿੱਚ ਵੀ ਕਈ ਘਰ ਇਹੋ ਜਿਹੇ ਨੇ ਜਿਹੜੇ ਤੁਹਾਨੂੰ ਬਿਲਕੁਲ ਐਗਜ਼ੈਕਟ ਜਿਵੇਂ ਸਾਹਮਣੇ ਦੇਖੋ ਜੀ, ਆਹ ਵਾਲਾ ਜਿਵੇਂ ਉਂਗਲ ਦੇ ਕੋਲ ਦੇਖੋ, ਬਿਲਕੁਲ ਪੁਰਾਣਾ ਮਾਹੌਲ ਹੀ ਆ ਜੀ, ਐਵੇਂ ਲੱਗਦਾ 70, 80, 80, 100 100 ਸਾਲ ਪੁਰਾਣੇ ਘਰ ਬਣੇ ਪਏ ਆ। ਮਤਲਬ ਪੂਰਾ ਮਤਲਬ ਕਿ ਡਿਟੋ, ਮਤਲਬ ਕਿ ਇਹੋ ਜਿਹੀ ਲੋਕੇਸ਼ਨ ਹੀ, ਮਤਲਬ ਕਿ ਫਿਲਮ ਦੇ ਸਟੋਰੀ ਦੇ ਹਿਸਾਬ ਨਾਲ ਜਿਹੜੀ 1930, 40 ਦੀ, 50 ਦੀ ਸਟੋਰੀ ਦਿਖਾਈ ਗਈ ਸੀ, ਉਸ ਹਿਸਾਬ ਨਾਲ ਇਹ ਲੋਕੇਸ਼ਨ ਫਿੱਟ ਬਹਿੰਦੀ ਸੀ। ਤੇ ਬਾਕੀ ਜਿਹੜਾ ਕਿ ਇਸ ਜਿਹੜਾ ਕਿ ਚੱਕ ਦੇ ਵਿੱਚ ਮੈਂ ਪਹਿਲੇ ਵੀ ਬਹੁਤ ਵਾਰੀ ਆ ਗਿਆ ਕੰਮ ਕਰਨ ਵਾਸਤੇ, ਪਹਿਲੇ ਵੀ ਆਪਣਾ ਇੱਕ ਵਲੋਗ ਬਣਾਇਆ ਸੀ, ਉਹਨੂੰ ਵੀ ਤੁਹਾਡਾ ਬਹੁਤ ਜ਼ਿਆਦਾ ਪਿਆਰ ਦੇਖਣ ਨੂੰ ਮਿਲਿਆ ਸੀ। ਤੇ ਆਪਾਂ ਤੁਹਾਨੂੰ ਗਲੀਆਂ ਵੀ ਇਸ ਵਾਰੀ ਦਿਖਾਈਆਂ ਤੇ ਇਸ ਵਾਰੀ ਆਪਾਂ ਤੁਹਾਨੂੰ ਇਹਦੇ ਵਿੱਚ, ਇਸ ਵਲੋਗ ਦੇ ਵਿੱਚ ਬਹੁਤ ਖਾਸ ਜਿਹੜਾ ਕਿ ਸਾਰਾ ਜਿਹੜਾ ਕਿ ਇਹ ਟਿੱਬਾ ਦੋਹਰਾ ਜਿਹੜਾ ਰੇਗਿਸਤਾਨ ਹੈ, ਸਾਰਾ ਤੁਹਾਨੂੰ ਆਪਾਂ ਵਿਊ ਦਿਖਾ ਰਹੇ ਹਾਂ ਵੀ ਤਾਂ ਜੋ ਤੁਹਾਨੂੰ ਪਤਾ ਲੱਗੇ ਵੀ ਐਸੀ ਹੀ ਜਿਹੜੀ ਕਿ ਮਤਲਬ ਕਿ ਥਾਵਾਂ ਉੱਤੇ ਜਿਹੜਾ ਕਿ ਬੱਬੂ ਮਾਨ ਜੀ ਉਹਨਾਂ ਨੇ ਮੇਲਾ ਲਾਇਆ ਵਾ ਤੇ ਜੰਝ ਜਿਹੜੀ ਕਿ ਆਂਦੀ ਉਹਨਾਂ ਦੀ ਭਰਾ ਦੀ ਜਿਹੜੀ ਕਿ, ਤੇ ਨਾਲ ਜਿਹੜਾ ਕਿ ਆਪਣਾ ਥੋੜ੍ਹੀ ਜਿਹੀ ਉਹਨਾਂ ਦਾ ਜਿਹੜਾ ਲੜਾਈ ਦੇ ਸੀਨ ਵਗੈਰਾ, ਹੋਰ ਜਿਹੜੇ ਥੋੜ੍ਹੇ ਬਹੁਤੇ ਸੀਨ ਸੀ, ਉਹ ਸਾਰੇ ਇੱਥੇ ਫਿਲਮਾਏ ਗਏ ਸੀ। ਨਾਲ ਜਿਹੜਾ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਕਿ ਸੀਨ ਦਿਖਾਉਂਦੇ ਆ, ਉਹ ਸਾਰਾ ਗੁਰਦੁਆਰੇ ਦਾ ਸੀਨ ਵੀ ਐਸੇ ਹੀ ਟਿੱਬੇ ਦੋਰੇ ਵਿੱਚ ਸ਼ੂਟ ਕੀਤਾ ਗਿਆ ਸੀ, ਇੱਥੇ ਹੀ ਸੈੱਟ ਬਣਾਇਆ ਗਿਆ ਸੀ। ਫਿਲਹਾਲ ਇਸ ਟਾਈਮ ਸਾਨੂੰ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਸਾਰੇ ਪਾਸੇ ਦੇਖ ਰਿਹਾ, ਨਿਗਾਹ ਮਾਰ ਰਿਹਾ ਵਾਂ, ਆਪਾਂ ਨੂੰ ਕਿਧਰੇ ਵੀ ਉਹ ਜਿਹੜਾ ਕਿ ਗੁਰਦੁਆਰਾ ਸਾਹਿਬ ਜਾਂ ਉਹ ਸੈੱਟ ਬਣਿਆ ਹੋਇਆ ਨਹੀਂ ਦਿਖਦਾ ਵਾ, ਕਿਉਂਕਿ ਹੋ ਸਕਦਾ ਵੀ ਕੁਛ ਤੇ ਇੱਕ ਤੇ 5-4 ਸਾਲ ਹੋ ਗਏ ਫਿਲਮ ਦੀ, 6 ਸਾਲ ਹੋ ਗਏ ਸ਼ੂਟਿੰਗ ਹੋਈ ਨੂੰ, ਠੀਕ ਆ ਜੀ, ਕਿਉਂਕਿ ਲੋਕਡਾਊਨ ਪਹਿਲੇ ਦੀ ਸ਼ੂਟਿੰਗ ਹੋਈ ਪਈ ਆ। ਤੇ ਦੂਜੀ ਗੱਲ ਆ, 2019 18 ਦੇ ਵਿੱਚ ਵਿੱਚ ਹੀ ਸ਼ੂਟਿੰਗ ਹੋਈ ਪਈ ਆ ਤੇ ਲਮਸਮ ਜਿਹੜਾ ਕਿ ਉਸ ਟਾਈਮ ਤੇ ਨਾਲ ਜਿਹੜਾ ਕਿ ਆਪਣਾ ਫਿਰ ਤੁਸੀਂ ਦੇਖ ਸਕਦੇ ਹੋ ਇੰਨੇ ਟਾਈਮ ਬਾਅਦ ਮਤਲਬ ਕਿ ਉਹ ਫਿਰ ਇਕੱਲਾ ਜਿਹਾ ਜਿਹੜਾ ਬਣਾਇਆ ਸੀ ਗੁਰੂ ਘਰ, ਹੋ ਸਕਦਾ ਵੀ ਉਹ ਵੀ ਉਹਨਾਂ ਨੇ ਉੱਥੇ ਮਤਲਬ ਕਿ ਢਾਹ ਦਿੱਤਾ ਹੋਵੇ ਜਾਂ ਉਹਨਾਂ ਦੀ ਟੀਮ ਵੱਲੋਂ ਕੁਛ ਕੀਤਾ ਗਿਆ ਹੋਵੇ, ਹੈ ਨਾ। ਤੇ ਬਾਕੀ ਜਿਹੜਾ ਫਿਲਮ ਦਾ ਜਿਹੜਾ ਮੇਨ ਸੈੱਟ ਸੀ, ਜਿਹੜੇ ਉਹਨਾਂ ਦੇ ਘਰ ਦਿਖਾਏ ਸੀ, ਉਹ ਸੈੱਟ ਹੱਲੇ ਵੀ ਬਣਿਆ ਹੋਇਆ ਵਾ। ਉਹ ਆਪਾਂ ਤੁਹਾਨੂੰ ਅੰਦਰ ਜਾ ਕੇ ਜ਼ਰੂਰ ਦਿਖਾਵਾਂਗੇ ਤੇ ਸਾਰਾ ਮਾਹੌਲ ਦਿਖਾਵਾਂਗੇ। ਉਹ ਪੇਂਟਿੰਗ ਵੀ ਹੋਈ ਪਈ ਆ, ਸਾਰਾ ਕੁਛ ਆ।
ਤੇ ਮੀਂਹ ਬਹੁਤ ਜ਼ਿਆਦਾ ਮਤਲਬ ਕਿ ਪਏ ਹੋਏ ਆ, ਦੇਖ ਸਕਦੇ ਹੋ ਸਾਰਾ ਮਤਲਬ ਕਿ ਗਿੱਲਾ ਗਿੱਲਾ ਜਿਹਾ ਹੋਇਆ ਪਿਆ ਵਾ। ਤੇ ਆਪਾਂ ਚੱਲਦੇ ਹਾਂ ਹੁਣ ਆ ਕੇ ਆਪਾਂ ਤੁਹਾਨੂੰ ਸਾਰਾ ਮਤਲਬ ਕਿ ਸੈੱਟ ਦਾ ਮਾਹੌਲ ਦਿਖਾਵਾਂਗੇ। ਤੇ ਵਲੋਗ ਨੂੰ ਪੂਰਾ ਸ਼ੇਅਰ ਕਰ ਦਿਓ ਜੀ, ਵੱਧੋ ਵੱਧ ਲਾਈਕ ਕਮੈਂਟ ਕਰ ਦਿਓ ਤੇ ਨਾਲ ਜਿਹੜਾ ਚੈਨਲ ਨਾਲ ਨਵੇਂ ਜੁੜਦੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਕਿਉਂਕਿ ਆਪਣੇ ਕੋਲ ਬਹੁਤ ਲੋਕੇਸ਼ਨ ਇਹੋ ਜਿਹੀਆਂ ਜਿਹੜੀ ਕਿ ਛੁਪੀਆਂ ਹੋਈਆਂ ਵਾ, ਜਿਹੜੀ ਕਿ ਪਤਾ ਹੀ ਨਹੀਂ ਕਿ ਇਹ ਵੀ ਯਾਰ ਥਾਵਾਂ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਵਾ, ਦੇਖਣ ਲਾਇਕ ਹੈਗੀਆਂ ਵਾ। ਤੇ ਸੂਰਤਗੜ੍ਹ ਮੇਨ ਸ਼ਹਿਰ ਪੈਂਦਾ ਵਾ, ਤੋਂ 7-8 ਕਿਲੋਮੀਟਰ ਦੂਰ ਆ। ਰੰਗ ਮਹਿਲ ਸਟੇਸ਼ਨ ਦਾ ਨਾਮ ਆ ਤੇ ਨਾਲ ਜਿਹੜਾ ਕਿ ਉਹ ਪਿੰਡ ਦਾ ਨਾਮ ਰਾਮਪੁਰਾ ਵਾ ਜੀ। ਰਾਮਪੁਰੇ ਦੇ ਕਿਲੋਮੀਟਰ ਅੱਗੇ ਆ ਕੇ ਤੇ ਜਿਹੜਾ ਕਿ ਐਗਜ਼ੈਕਟ ਇਹ ਲੋਕੇਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਬਾਵਰੀਆਂ ਦੀ ਢਾਣੀ ਤੁਸੀਂ ਕਹਿ ਸਕਦੇ ਹੋ। ਤੇ ਬਾਕੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂਸ਼ਨ ਕਰ ਦਾਂਗੇ ਸਾਰੀ ਲੋਕੇਸ਼ਨ। ਤੇ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਸਾਡੇ ਹਨੂਮਾਨਗੜ੍ਹ ਸ਼ਹਿਰ ਤੋਂ 45 ਕਿਲੋਮੀਟਰ ਦੂਰ ਹੈ ਐਗਜ਼ੈਕਟ, ਕੋਈ ਘੱਟ ਨਹੀਂ ਕੋਈ ਵੱਧ ਨਹੀਂ, 45 ਕਿਲੋਮੀਟਰ ਹੈ। ਮਤਲਬ ਸੂਰਤਗੜ੍ਹ ਤੁਸੀਂ ਲਾ ਲਓ 5-7 ਕਿਲੋਮੀਟਰ ਦੂਰ ਰਹਿ ਜਾਂਦਾ। ਸਾਹਮਣੇ ਜਿਹੜਾ ਮੈਂ ਤੁਹਾਨੂੰ ਫੌਜੀਆਂ ਵਾਲਾ ਕੈਂਟ ਦਿਖਾਇਆ ਸੀ, ਉੱਥੇ ਹੀ ਜਿਹੜਾ ਕਿ ਸੂਰਤਗੜ੍ਹ ਸ਼ਹਿਰ ਸ਼ੁਰੂ ਹੋ ਜਾਂਦਾ ਵਾ ਜੀ ਅੱਗੇ। ਠੀਕ ਆ ਜੀ, ਇਹ ਸਾਰਾ ਬਿਰਾਨੀ ਮਾਹੌਲ ਤੁਸੀਂ ਦੇਖ ਸਕਦੇ ਹੋ, ਬੜਾ ਹੀ ਖੂਬਸੂਰਤ ਨਜ਼ਾਰਾ ਵਾ। ਹੋਰ ਪਤਾ ਨਹੀਂ ਕਿੰਨੀਆਂ ਕੁ ਫਿਲਮਾਂ ਦੀ ਸ਼ੂਟਿੰਗ ਇਸ ਇਲਾਕੇ ਵਿੱਚ ਹੋ ਚੁੱਕੀਆਂ ਵਾ। ਤੇ ਮੇਨ ਜਿਹੜੀ ਆਪਾਂ ਸੁੱਚਾ ਸੂਰਮਾ ਫਿਲਮ ਦੀ ਤੁਹਾਨੂੰ ਲੋਕੇਸ਼ਨ ਦਿਖਾਈ ਆ, ਤਾਂ ਆਪਾਂ ਚੱਲਦੇ ਹੁਣ ਤੁਹਾਨੂੰ ਸੈੱਟ ਦਿਖਾਉਂਦੇ ਆ ਤੇ ਸੈੱਟ ਦਾ ਮਾਹੌਲ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਜਾ ਕੇ, ਤੇ ਸਾਰਾ ਆਪਾਂ ਤੁਹਾਨੂੰ ਅੰਦਰ ਬਾਹਰੋਂ ਸਾਰਾ ਦਿਖਾਵਾਂਗੇ ਤੇ ਤੁਸੀਂ ਆਪ ਖੁਦ ਕਹੋਗੇ ਵਾਹ ਯਾਰ ਕਿਆ ਚੀਜ਼ ਹੈਗੀ ਹੈ ਨਾ। ਤੇ ਚਲੋ ਫਿਰ ਆਓ ਹੁਣ ਤੁਹਾਨੂੰ ਸੈੱਟ ਦਿਖਾਉਂਦੇ ਆ ਜੀ। ਤੇ ਲਓ ਜੀ, ਹੁਣ ਆਪਾਂ ਚਾਲੇ ਪਾ ਤੇ ਆ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਸੈੱਟ। ਵਾਪਸ ਆਪਾਂ ਉਹੀ ਸੜਕ ਤੇ ਆ ਗਏ ਆ ਜੀ, ਤੇ ਐਸੇ ਸੜਕ ਤੇ ਸਿੱਧਾ ਸਿੱਧਾ ਬਿਲਕੁਲ ਹੀ ਜਿਹੜਾ ਕਿ ਸਾਹਮਣੇ ਸੈੱਟ ਬਣਿਆ, ਆਪਾਂ ਤੁਹਾਨੂੰ ਦਿਖਾਉਂਦੇ ਆ। ਥੋੜਾ ਜਿਹਾ ਹੋਰ ਅੱਗੇ ਆਪਾਂ ਚੱਲੀਏ। ਤੇ ਲਓ ਜੀ, ਆਹ ਜਿਹੜਾ ਸਾਹਮਣੇ ਤੁਹਾਨੂੰ ਦਿਖ ਰਿਹਾ ਵਾ, ਆਹ ਹੈਗਾ ਜੀ ਸੈੱਟ ਫਿਲਮ ਦਾ। ਤੇ ਆਪਾਂ ਹੁਣ ਜਮੀ ਕੋਲ ਜਾਂਦੇ ਆ ਤੇ ਅੰਦਰੋਂ ਬਾਹਰੋਂ ਤੁਹਾਨੂੰ ਸਾਰਾ ਮਾਹੌਲ ਦਿਖਾਉਂਦੇ ਆ ਜੀ। ਜੀ ਇਹ ਸੜਕ ਆ ਗਈ ਤੇ ਆਹ ਜਿਹੜੀ ਨਾਲ ਖੇਤਾਂ ਨੂੰ ਮੁੜ ਜਾਣਾ ਵਾ ਇੱਧਰ ਪਾਸੇ। ਇਹ ਸਾਹਮਣੇ ਸੈੱਟ ਆ ਗਿਆ ਤੇ ਇਹ ਸੜਕ ਜਾ ਰਹੀ ਹੈ ਬਾਵਰੀਆਂ ਦੀ ਢਾਣੀ ਨੂੰ। ਤੇ ਲਓ ਜੀ, ਆਹ ਤੁਸੀਂ ਬਾਹਰ ਦਾ ਜਿਹੜਾ ਕਿ ਸੈੱਟ ਦਾ ਜਿਹੜਾ ਇੰਟੀਰੀਅਰ ਜਾਂ ਫਰੰਟ ਸਾਈਡ ਕਹਿ ਸਕਦੇ ਹੋ, ਫਰੰਟ ਸਾਈਡ ਹੈ ਜੀ ਬਾਹਰ ਦਾ, ਦੇਖ ਸਕਦੇ ਹੋ ਝਾਕਾ ਬਾਕਾ। ਤੇ ਜਿੱਥੇ ਸੁੱਚਾ ਸੂਰਮਾ ਫਿਲਮ ਦੀ ਜਿਹੜੀ ਸ਼ੂਟਿੰਗ ਹੋਈ ਆ ਆਪਣਾ ਬੱਬੂ ਮਾਨ ਜੀ ਦੀ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ ਜੀ, ਅੰਦਰ ਜਾ ਕੇ ਅੰਦਰ ਦਾ ਤੁਹਾਨੂੰ ਪੂਰਾ ਝਾਕਾ ਦਿਖਾਉਂਦੇ ਆ ਜੀ। ਤੇ ਲਓ ਜੀ, ਆਪਾਂ ਇੱਥੇ ਆਪਣਾ ਬਾਈਕ ਖੜਾ ਕਰ ਦਿੱਤਾ ਵਾ ਤੇ ਆਹ ਜਿਹੜਾ ਕਿ ਮਾਹੌਲ ਆ ਜੀ ਸੁੱਚਾ ਸੂਰਮਾ ਫਿਲਮ ਦੀ ਲੋਕੇਸ਼ਨ ਦਾ, ਆਪਾਂ ਤੁਹਾਨੂੰ ਉਧਰੋਂ ਦੀ ਜਾ ਕੇ ਦਿਖਾਉਂਦੇ ਆ। ਤੇ ਕਿਉਂਕਿ ਆਪਾਂ ਇਹਦੇ ਤੇ ਇੱਕ ਪਹਿਲਾਂ ਵੀ ਵਲੋਗ ਬਣਾਇਆ ਪਿਆ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਮੀਦ ਕਰਦੇ ਹਾਂ ਇਸ ਵਲੋਗ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ। ਤੇ ਆਪਾਂ ਤੁਹਾਨੂੰ ਫਰੰਟ ਸਾਈਡ ਪਹਿਲੇ ਦਿਖਾਉਂਦੇ ਆ ਜੀ। ਆਹ ਦੇਖ ਸਕਦੇ ਹੋ ਜੀ, ਆਹ ਇਹਦਾ ਜਿਹੜਾ ਕਿ ਫਰੰਟ ਸਾਈਡ ਆ ਜੀ, ਜਿੱਥੇ ਸੁੱਚਾ ਸੂਰਮਾ ਫਿਲਮ ਦੀ ਸ਼ੂਟਿੰਗ ਹੋਈ ਆ। ਆਹ ਸਾਰਾ ਜੀ ਮੇਨ ਗੇਟ ਆ ਜਿੱਥੋਂ ਬੱਬੂ ਮਾਨ ਜੀ ਦੀ ਐਂਟਰੀ ਹੁੰਦੀ ਆ ਤੇ ਕੁੱਕੜ ਜਿਹੜੀ ਕਿ ਕੁੱਕੜ ਦੀ ਯਾਰੀ ਦਿਖਾਉਂਦੇ ਆ ਫਿਲਮ ਦੇ ਵਿੱਚ। ਤੇ ਆਹ ਸਾਰਾ ਮਾਹੌਲ ਆ ਜੀ, ਦੇਖੋ ਆਹ ਸਾਰਾ ਗੇਟ ਉਵੇਂ ਦਾ ਉਵੇਂ ਹੀ ਬਣਿਆ ਪਿਆ ਵਾ। ਪਰ ਇੰਨਾ ਜੀ ਹੁਣ ਜਿਵੇਂ ਪਹਿਲੇ ਇਹਨੂੰ ਗੋਹੇ ਦੇ ਨਾਲ ਜਾਂ ਆਪਾਂ ਕਹਿ ਦਿੰਦੇ ਆਪਾਂ ਜਿਹੜਾ ਲਿਪਦੇ ਪੋਚਦੇ ਹੁੰਦੇ ਸੀ ਨਾ ਪਹਿਲੇ, ਜਿਵੇਂ ਆਪਾਂ ਕੰਧਾਂ ਪਿੰਡਾਂ ਦੇ ਵਿੱਚ ਆਮ ਹੀ ਜਿਹੜਾ ਹੁੰਦਾ ਸੀ ਨਾ, ਤੇ ਬਸ ਉਸੇ ਤਰੀਕੇ ਨਾਲ ਹੈਗਾ ਜੀ। ਤੇ ਬਾਕੀ ਆਪਾਂ ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਗੇਟ ਦਿਖਾਉਂਦੇ ਆ, ਦੇਖੋ। ਠੀਕ ਆ ਜੀ, ਆਹ ਰੰਗ ਵੀ ਤੁਹਾਨੂੰ ਥੋੜਾ ਥੋੜਾ ਦਿਖਾਉਂਦੇ ਆ, ਰੰਗ ਵੀ ਦਿਖੂਗਾ ਤੁਹਾਨੂੰ। ਤੇ ਆਪਾਂ ਹੁਣ ਅੰਦਰ ਅੰਦਰ ਚੱਲਦੇ ਆ ਜੀ।
ਆਹ ਦੇਖੋ, ਥੋੜ੍ਹਾ ਥੋੜ੍ਹਾ ਰੰਗ ਵੀ ਤੁਹਾਨੂੰ ਦਿਖੂਗਾ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ। ਆਹ ਦੇਖੋ, ਆਹ ਦੂਜਾ ਗੇਟ ਆ ਗਿਆ। ਆਹ ਦੇਖੋ ਜੀ, ਆਹ ਆਲੇ ਜਿਹੇ ਬਣਾਏ ਪਏ ਨਾਲ, ਤਾਂ ਜੋ ਪਤਾ ਲੱਗ ਸਕੇ। ਦੇਖੋ ਅੰਦਰੋਂ ਸਾਰਾ ਮਤਲਬ ਕਿ ਪੂਰਾ ਉਹਨਾਂ ਨੇ ਨਾ ਇਹ ਚੀਜ਼ਾਂ ਦੇਖੋ ਤੁਸੀਂ। ਆਹ ਦੇਖੋ ਗੇਟ ਦਾ ਵਿਊ, ਮਤਲਬ ਕਿ ਸਾਰਾ ਉਹਨਾਂ ਨੇ ਬਿਲਕੁਲ ਇੱਕਦਮ ਰਿਐਲਿਟੀ ਬਣਾਈ ਸੀ। ਆਲੇ ਜਿਹੜੇ ਦੀਵੇ ਰੱਖਣ ਵਾਸਤੇ ਆ, ਦੇਖੋ ਕੁੰਡੇ, ਮਤਲਬ ਕਿ ਗੇਟ ਲਾਇਆ ਗਿਆ ਹੋਊਗਾ ਇੱਥੇ। ਤੇ ਇਹ ਸਾਰਾ ਜਿਹੜਾ ਕਿ ਗੇਟ ਦਾ ਮਾਹੌਲ ਆ ਜੀ। ਇਹ ਆ ਗਿਆ ਅੰਦਰ ਦਾ ਮੇਨ ਸਾਈਡ ਆ ਜੀ। ਤੇ ਇੱਧਰ ਪਾਸੇ ਦੇਖੋ, ਇਹ ਸਾਰਾ ਕੱਚਾ ਹੀ ਬਣਾਇਆ ਪਿਆ ਵਾ ਜੀ। ਤੇ ਆਹ ਦੇਖੋ ਜੀ, ਇਹ ਦੋ ਗੇਟ ਆ ਗਏ। ਦੋ ਗੇਟਾਂ ਨਾਲ ਜਿਹੜੇ ਫਿਲਮ ਦੇ ਵਿੱਚ ਬਿਲਕੁਲ ਦਿਖਾਏ ਸੀ ਸਾਰੇ ਸੀਨ, ਤੁਸੀਂ ਸੀਨ ਨਾਲ ਸੀਨ ਮੈਚ ਕਰ ਲਿਓ। ਤੇ ਆਹ ਸਾਹਮਣੇ ਆ ਗਿਆ ਜੀ ਸਾਰਾ ਉਹ ਪੋਰਸ਼ਨ ਜਿੱਥੇ ਉਹਨਾਂ ਦੇ ਕਮਰੇ ਘਰ ਦਿਖਾਏ ਗਏ ਸੀ। ਆਹ ਸਾਰਾ ਪੋਰਸ਼ਨ ਆ, ਦੇਖ ਸਕਦੇ ਹੋ। ਆਹ ਸਾਰਾ ਦਾ ਸਾਰਾ ਪੋਰਸ਼ਨ ਆਪਾਂ ਤੁਹਾਨੂੰ ਵਾਈਡ ਐਂਗਲ ਤੇ ਦਿਖਾ ਰਹੇ ਹਾਂ, ਤਾਂ ਜੋ ਤੁਹਾਨੂੰ ਚਾਰੋਂ ਪਾਸੇ ਦੀ 360 ਡਿਗਰੀ ਤੁਸੀਂ ਸਾਰੀ ਚੀਜ਼ਾਂ ਦੇਖ ਸਕੋ। ਤੇ ਗੇਟ ਵੀ ਲੱਗੇ ਪਏ, ਆਪਾਂ ਥੋੜ੍ਹਾ ਥੋੜ੍ਹਾ ਉੱਧਰ ਜਾਵਾਂਗੇ, ਕਿਉਂਕਿ ਦੇਖੋ ਮੀਂਹਾਂ ਦਾ ਮੌਸਮ ਆ ਜੀ ਤੇ ਸੱਪ ਕਰਿੰਡੇ ਵੀ ਹੁੰਦੇ ਆ, ਕਿਉਂਕਿ ਦੇਖ ਸਕਦੇ ਹੋ ਘਾਸ ਫੂਸ ਜਿਹੜਾ ਕਿ ਆਪਣਾ ਝਾੜੀਆਂ ਕਿੱਕਰੀਆਂ ਹੋਈਆਂ ਪਈਆਂ ਵਾ, ਜਿਹਦੇ ਕਰਕੇ ਸੱਪ ਕਰਿੰਡੇ ਵੀ ਹੁੰਦੇ ਆ। ਤੇ ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵੀ ਉਹਨਾਂ ਨੂੰ ਵੀ ਨਾ ਤਕਲੀਫ ਹੋਵੇ, ਤਾਂ ਆਪਾਂ ਤੁਹਾਨੂੰ ਸਾਰਾ ਚੀਜ਼ ਦਿਖਾਉਂਦੇ ਆ। ਤੇ ਆਹ ਦੇਖ ਸਕਦੇ ਹੋ ਜੀ, ਆਹ ਜਿਹੜਾ ਮੇਨ ਕਮਰਾ ਦਿਖਾਇਆ ਗਿਆ ਵਾ, ਠੀਕ ਆ ਜੀ। ਤੇ ਆਹ ਜਿਹੜਾ ਕਿ ਸਾਹਮਣੇ ਦੇਖ ਸਕਦੇ ਹੋ ਰੰਗ ਹੋਇਆ ਪਿਆ, ਆਪਾਂ ਥੋੜ੍ਹਾ ਹੋਰ ਜ਼ੂਮ ਕਰਕੇ ਦਿਖਾਉਂਦੇ ਆ। ਦੇਖੋ, ਆਹ ਦੇਖੋ ਜੀ, ਆਹ ਸਾਰਾ ਰੰਗ ਹੋਇਆ ਪਿਆ ਉਵੇਂ ਦਾ ਉਵੇਂ ਹੀ। ਦੇਖੋ 5-6 ਸਾਲ ਹੋ ਗਏ, 2018-19 ਦੀ ਜਿਹੜੀ ਸ਼ੂਟਿੰਗ ਹੋਈ ਪਈ ਸੀ ਫਿਲਮ ਦੀ, ਤੇ ਫਿਲਮ ਬਾਅਦ ਵਿੱਚ 2024 ਦੇ ਵਿੱਚ ਰਿਲੀਜ਼, ਪਤਾ ਨਹੀਂ 25 ਦੇ ਵਿੱਚ ਰਿਲੀਜ਼ ਹੋਈ ਆ ਜੀ, ਮੈਨੂੰ ਥੋੜ੍ਹਾ ਚੇਤਾ ਭੁੱਲ ਗਿਆ ਵਾ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਉਵੇਂ ਦਾ ਉਵੇਂ ਹੀ ਪਿਆ ਜੀ। ਤੇ ਬਸ ਇੰਨਾ ਛੱਤਾਂ ਛੁੱਤਾਂ ਦੇ ਢਹਿ ਗਈਆਂ, ਤੇ ਸਾਹਮਣੇ ਖਿੜਕੀ ਵੀ ਬਣਾਈ ਗਈ ਆ, ਬਾਰੀ ਵੀ, ਸਾਰਾ ਕੁਝ ਤੁਸੀਂ ਦੇਖੋ ਆਲਣੇ ਬਣਾਏ ਪਏ ਆ। ਤੇ ਆਹ ਦੇਖੋ, ਆਹ ਸਾਰਾ ਪੋਰਸ਼ਨ ਆ ਜੀ, ਤੇ ਜਿੱਥੇ ਸੁੱਚਾ ਸੂਰਮਾ ਫਿਲਮ ਦੀ ਸ਼ੂਟਿੰਗ ਹੋਈ ਆ। ਇਹ ਸਾਰਾ ਦੇਖੋ ਰੀਅਲ ਸੈੱਟ ਉਹਨਾਂ ਨੇ ਬਣਾਇਆ ਸੀ, ਕੋਈ ਵੀ ਇਸ ਤਰ੍ਹਾਂ ਨਹੀਂ ਹੈਗੀ। ਬਾਕੀ ਕੁਛ ਕੁ ਕੰਧਾਂ ਕੁੰਧਾਂ ਢਹਿ ਗਈਆਂ ਹੋਣੀਆਂ, ਜਿੱਥੇ ਇੱਥੇ ਮਾੜਾ ਮੋਟਾ ਜਿਹੜਾ ਪੋਰਸ਼ਨ ਬਣਿਆ ਹੋਊਗਾ, ਦੇਖ ਸਕਦੇ ਹੋ। ਜਿਵੇਂ ਆਪਾਂ ਅੰਦਰੋਂ ਐਂਟਰ ਕੀਤੇ ਆ, ਮੇਨ ਗੇਟ ਜਿਹੜਾ ਕਿ ਦਿਖਾਇਆ ਗਿਆ ਸੀ, ਤੇ ਬਾਕੀ ਅੰਦਰੋਂ ਵੀ ਕੰਧਾਂ ਟੁੱਟ ਚੁੱਕੀ ਆ। ਆਪਣਾ ਬਾਈਕ ਉੱਧਰ ਹੀ ਖੜਾ ਵਾ ਜੀ ਸਾਹਮਣੇ, ਤਾਂ ਜੋ ਨਿਗਾਹ ਦੇ ਸਾਹਮਣੇ ਰਵੇ। ਬਾਕੀ ਇੱਥੇ ਹੈ ਕੋਈ ਨਹੀਂ ਹੈਗਾ। ਤੇ ਇਹ ਸਾਰਾ ਤੁਸੀਂ ਮਾਹੌਲ ਦੇਖ ਸਕਦੇ ਹੋ। ਆਪਾਂ ਇਸ ਦੇ ਅੰਦਰ ਚੱਲਦੇ ਹਾਂ ਥੋੜ੍ਹਾ ਜਿਹਾ ਕਮਰੇ ਵਿੱਚ, ਤੇ ਇੱਕ ਆਹ ਪੋਰਸ਼ਨ ਆ ਜੀ, ਆਹ ਦੇਖੋ, ਆਪਾਂ ਤੁਹਾਨੂੰ ਵਾਈਡ ਐਂਗਲ ਤੇ ਦਿਖਾ ਰਹੇ ਹਾਂ। ਇਹ ਸਾਰਾ ਪੋਰਸ਼ਨ ਆ ਜੀ। ਆਪਾਂ ਥੋੜ੍ਹਾ ਜਿਹਾ ਅੰਦਰ ਚੱਲਦੇ ਹਾਂ, ਤੇ ਆਹ ਦੇਖੋ, ਆਹ ਸਾਰੀ ਕੰਧਾਂ ਕੁੰਧਾਂ ਟੁੱਟੀਆਂ ਪਈਆਂ ਵਾ, ਤੇ ਅੰਦਰ ਵੀ ਆਪਾਂ ਥੋੜ੍ਹਾ ਥੋੜ੍ਹਾ ਝਾਕਾ ਮਾਰ ਹੀ ਜਾਂਦੇ ਜੀ। ਦੇਖ ਸਕਦੇ ਹੋ ਇਹ ਖਿੜਕੀਆਂ ਬਣਾਈਆਂ ਦੋਨੋਂ ਪਾਸੇ, ਜਿਹੜੇ ਕਿ ਆਲੇ ਬਣਾਏ, ਖਿੜਕੀਆਂ, ਛੱਤਾਂ ਦੇਖੋ ਬਣਾਈਆਂ ਪਈਆਂ ਜੀ। ਆਹ ਦੇਖ ਸਕਦੇ ਹੋ ਜੀ। ਠੀਕ ਆ ਜੀ, ਆਹ ਸਾਰਾ ਮਾਹੌਲ ਆ। ਆਪਾਂ ਥੋੜ੍ਹਾ ਜਿਹਾ ਅੰਦਰ ਵੀ ਜਾਂਦੇ ਹਾਂ, ਦੇਖ ਆਉਂਦੇ ਹਾਂ। ਆਹ ਦੇਖ ਸਕਦੇ ਹੋ ਜੀ, ਆਹ ਸਾਰਾ ਅੰਦਰ ਦਾ ਮਾਹੌਲ ਹੈਗਾ ਜੀ। ਦੇਖ ਸਕਦੇ ਹੋ ਸਾਰਾ ਕੱਚਾ ਵਾ ਜੀ, ਦੇਖ ਸਕਦੇ ਹੋ। ਆਹ ਸਾਰਾ ਜਿਹੜਾ ਗੇਟਾਂ ਨੂੰ ਰੰਗ ਕੀਤਾ ਪਿਆ ਵਾ, ਦੇਖ ਸਕਦੇ ਹੋ। ਇਹ ਸਾਰਾ ਗੇਟ ਨੂੰ ਰੰਗ ਕੀਤਾ ਪਿਆ ਵਾ, ਤਾਂ ਜੋ ਮਤਲਬ ਕਿ ਉਸੇ ਤਰ੍ਹਾਂ ਦੀ ਦਿੱਖ ਦੇਖ ਸਕੇ, ਜਿਵੇਂ ਕਿ 70, 80, 100 ਸਾਲ ਪਹਿਲੇ ਜਿਹੜੇ ਪੰਜਾਬ ਦੇ ਵਿੱਚ ਘਰ ਹੁੰਦੇ ਸੀ। ਇਹ ਸਾਰੇ ਜਿਹੜੀ ਛੱਤਾਂ ਢੱਠ ਗਈਆਂ ਵਾ, ਤੇ ਦੋ ਮੰਜ਼ਲੀ ਇਹਨਾਂ ਨੂੰ ਬਣਾਇਆ ਗਿਆ ਉਹਨਾਂ ਸੈੱਟ ਨੂੰ। ਉੱਤੇ ਵੀ ਦੇਖ ਸਕਦੇ ਹੋ ਮੰਜ਼ਿਲ ਹੈਗੀ ਸੀ, ਟੁੱਟ ਗਏ ਕਮਰੇ ਕੁਮਰੇ। ਤੇ ਆਹ ਦੇਖੋ ਜੀ, ਪੇਂਟਿੰਗਾਂ ਪੂੰਟਿੰਗਾਂ ਇਹਨਾਂ ਨੇ ਜਿਹੜੀ ਬਣਾਈਆਂ, ਮੋਰ ਮੂਰ ਜਿਹੜੇ ਵੀ ਬਣਾਏ ਹੋਣਗੇ, ਕਬੂਤਰ, ਤੇ ਇਹ ਸਾਰੇ ਆਲਣੇ ਬਣਾਏ ਪਏ ਆ ਜੀ, ਸਾਰਾ ਤੁਸੀਂ ਦੇਖ ਸਕਦੇ ਹੋ ਜੀ। ਤੇ ਹੁਣ ਆਪਾਂ ਦੂਜੀ ਸਾਈਡ ਚੱਲਦੇ ਹਾਂ।
ਉਹ ਸਾਹਮਣਾ ਪੋਰਸ਼ਨ ਦੇਖ ਸਕਦੇ ਹੋ। ਇੱਕ ਆਪਾਂ ਤੁਹਾਨੂੰ ਨਾ ਵਿਊ ਦਿਖਾਉਂਦੇ ਅੰਦਰ ਦਾ, ਮੈਂ ਤੁਹਾਨੂੰ ਦਿਖਾਣਾ ਵਿਊ। ਤੇ ਆਪਾਂ ਤੁਹਾਨੂੰ ਜਿਹੜਾ ਕਿ 360 ਦਾ ਵਿਊ ਵੀ ਆਪਾਂ ਤੁਹਾਨੂੰ ਦਿਖਾ ਦਿੱਤਾ ਵਾ, ਆਪਾਂ ਤੁਹਾਨੂੰ ਇਸ ਕਮਰੇ ਵਿੱਚ ਵੀ ਜਾ ਕੇ ਦਿਖਾ ਦਿੱਤਾ ਵਾ। ਤੇ ਇੱਧਰੋਂ ਆਪਾਂ ਐਂਟਰ ਕੀਤੇ ਸੀ ਤੇ ਆਪਾਂ ਉੱਧਰ ਵੀ ਜਾ ਆਏ ਆ। ਤੇ ਹੁਣ ਆਪਣਾ ਇਹ ਪੋਰਸ਼ਨ ਰਹਿ ਗਿਆ, ਇਸ ਪੋਰਸ਼ਨ ਵਿੱਚ ਦੇਖਦੇ ਹਾਂ। ਠੀਕ ਹੈ ਜੀ, ਇੱਧਰ ਵੀ ਕਮਰੇ ਬਣਾਏ ਗਏ ਸੀ, ਦੇਖ ਸਕਦੇ ਹੋ ਸਾਰੇ ਮਤਲਬ ਕਿ ਕਮਰੇ ਕੁਮਰੇ ਇਹਨਾਂ ਨੇ ਵਾਹਵਾ ਬਣਾਏ ਸੀ, ਕਿਉਂਕਿ ਪੂਰੇ ਪਿੰਡ ਦੀ ਦਿੱਖ ਜੋ ਦਿਖਾਣੀ ਸੀ ਇਹਨਾਂ ਨੇ, ਕਿਉਂਕਿ ਡਰੋਨ ਸ਼ੋਟ ਤੇ ਹੋਰ ਮਤਲਬ ਕਿ ਇੱਧਰ ਉੱਧਰ ਦੇ ਜਿਹੜੇ ਸ਼ੋਟ ਜਦੋਂ ਇਹਨਾਂ ਨੇ ਚੱਕੇ ਹੋਣਗੇ ਤੇ ਮਤਲਬ ਤੁਹਾਨੂੰ ਪਤਾ ਪੂਰਾ ਪਿੰਡ ਦਾ ਮਾਹੌਲ ਹੀ ਤੁਹਾਨੂੰ ਫਿਲਮ ਦੇ ਵਿੱਚ ਦੇਖਣ ਨੂੰ ਮਿਲਦਾ ਵਾ ਐਗਜ਼ੈਕਟ। ਤੇ ਆਪਾਂ ਬਾਕੀ ਤੁਹਾਨੂੰ ਟਿੱਬਿਆਂ ਦੀ ਲੋਕੇਸ਼ਨ ਵੀ ਸਾਰੀ ਤੁਹਾਨੂੰ ਦਿਖਾ ਦਿੱਤੀ ਹੈ। ਮੈਂ ਥੋੜ੍ਹਾ ਜਿਹਾ ਇੱਥੇ ਡਰ ਵੀ ਰਿਹਾ, ਪਤਾ ਕਿਉਂ ਜੀ? ਕਿਉਂਕਿ ਝਾੜੀਆਂ ਹੀ ਕੁਛ ਇਸ ਤਰੀਕੇ ਦੀ ਹੈਗੀਆਂ ਵੀ ਆਪਣਾ ਸੱਪ ਕਰਿੰਡੇ ਕੁਛ ਵੀ ਇੱਥੇ ਹੋ ਸਕਦਾ ਵਾ, ਦੇਖ ਸਕਦੇ ਹੋ। ਤੇ ਇਹ ਦੇਖੋ ਜੀ, ਇੱਧਰ ਵੀ ਛੋਟੇ ਛੋਟੇ ਕਮਰੇ ਬਣਾਏ ਗਏ ਸੀ। ਇਹ ਸਾਰਾ ਪਰਲਾ ਪੋਰਸ਼ਨ, ਆਪਾਂ ਉੱਧਰ ਸਾਈਡ ਵੀ ਜਾਵਾਂਗੇ, ਕੋਈ ਨਹੀਂ। ਤੇ ਆਹ ਦੇਖ ਸਕਦੇ ਹੋ, ਸਾਰੇ ਹੁਣ ਢੱਠ ਗਏ, ਟੁੱਟ ਗਏ ਤੇ ਮੀਂਹਾਂ ਦੇ ਨਾਲ। ਇਹ ਸਾਰੇ ਦੇਖੋ ਜੀ, ਸਿੰਗਲ ਮੰਜ਼ਿਲ ਆ, ਇਸ ਤੋਂ ਉੱਪਰ ਡਬਲ ਵੀ ਬਣਾਈ ਗਈ ਹੋਊਗੀ। ਤੇ ਇੱਧਰ ਵੀ ਕਮਰੇ ਸੀ। ਤੇ ਆਪਾਂ ਹੁਣ ਇੱਧਰ ਚੱਲਦੇ ਹਾਂ। ਤੁਹਾਨੂੰ ਵਾਈਡ ਐਂਗਲ ਤੇ ਤਾਂ ਦਿਖਾ ਰਿਹਾ ਵੀ ਤੁਹਾਨੂੰ ਦੇਖਣ ਦਾ ਨਜ਼ਾਰਾ ਆਵੇ। ਹੁਣ ਆਪਾਂ ਤੁਹਾਨੂੰ ਅੰਦਰ ਜਾ ਕੇ ਇਹ ਪੋਰਸ਼ਨ ਵੀ ਦਿਖਾਉਂਦੇ ਹਾਂ। ਦੇਖੋ ਰੰਗ ਹੋਇਆ ਪਿਆ, ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖ ਸਕਦੇ ਹੋ, ਆਹ ਸਾਰਾ ਟੁੱਟ ਗਿਆ, ਪੱਕੀਆਂ ਇੱਟਾਂ ਨਾਲ ਬਣਾਇਆ ਸੀ, ਬਾਹਰੋਂ ਜਿਹੜਾ ਕਿ ਗਾਰੇ ਨਾਲ ਤੇ ਗੋਹੇ ਦੇ ਨਾਲ ਲਿਪਿਆ ਗਿਆ ਸੀ, ਜਿਵੇਂ ਆਪਣੇ ਪਹਿਲੇ ਪਿੰਡਾਂ ਵਿੱਚ ਆਪਣੀ ਜਿਹੜੀ ਬੀਬੀਆਂ ਭੈਣਾਂ ਲਿਪਦੀਆਂ ਸਨ। ਤੇ ਆਹ ਦੇਖ ਸਕਦੇ ਹੋ ਸਾਰਾ ਰੰਗ ਉਵੇਂ ਦਾ ਉਵੇਂ ਹੀ ਜਿਹੜਾ ਕਿ ਹੋਇਆ ਪਿਆ ਵਾ, ਜਿਹੜਾ ਤੁਸੀਂ ਦੇਖ ਸਕਦੇ ਹੋ ਗੇਟਾਂ ਨੂੰ, ਤੇ ਸਾਰੀ ਪੂਰੀ ਪੁਰਾਤਨ ਦਿੱਖ ਦਿੱਤੀ ਪਈ ਆ, ਤਾਂ ਜੋ ਰੀਅਲ ਦਿਖ ਸਕੇ ਵੀ ਸੈੱਟ ਨੂੰ, ਐਵੇਂ ਨਾ ਦਿਖੇ ਵੀ ਨਕਲੀ ਘਰ ਆ ਜਾਂ ਕੁਛ ਹੈ ਨਾ, ਵੀ ਸਾਰਾ ਕੁਛ ਰੀਅਲ ਦਿਖ ਸਕੇ। ਆ ਦੇਖ ਲਓ, ਆਲਣੇ ਉਲਣੇ ਸਾਰਾ ਕੁਛ ਉਵੇਂ ਹੀ ਆ, ਰੰਗ ਰੁੰਗ ਵੀ ਉਵੇਂ, ਬਸ ਢੱਠ ਗਿਆ ਇਹਨਾਂ ਦੇ ਜਿਹੜੇ ਛੱਤਾਂ ਢੱਠ ਗਈਆਂ ਬਾਲਣੇ ਦੀ ਜਿਹੜੀ ਬਣਾਈਆਂ ਹੋਈ ਸੀ। ਤੇ ਇੱਧਰ ਵੀ ਇੱਕ ਕਮਰਾ ਢੱਠਿਆ ਪਿਆ ਜੀ, ਆ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਇੱਧਰ ਹੋ ਕੇ। ਆਹ ਦੇਖ ਸਕਦੇ ਹੋ। ਠੀਕ ਹੈ ਜੀ, ਆਪਾਂ ਪਰਲੇ ਪਾਸੇ ਵੀ ਜਾਂਦੇ ਹਾਂ। ਤੇ ਆਹ ਆਲਣੇ ਬਣਾਏ ਪਏ ਆ ਜੀ। ਆਹ ਦੇਖੋ ਜੀ, ਇਸ ਤਰੀਕੇ ਦੀ ਕੁਛ ਮਾਹੌਲ ਹੈਗਾ, ਚਿੜੀਆਂ ਬੋਲਣੀਆਂ ਚੀਂ ਚੀਂ। ਤੇ ਇਹ ਸਾਰਾ ਅੰਦਰ ਦਾ ਮਾਹੌਲ ਹੈ ਜੀ। ਇਹ ਦੇਖੋ, ਇੱਧਰ ਵੀ ਕੁੰਡੇ ਕੁੰਡੇ ਲਾਏ ਗਏ ਜੀ। ਤੇ ਇਹ ਜਗ੍ਹਾ ਧੱਸ ਗਈ ਹੈ ਥੱਲੇ ਨੂੰ, ਮੀਂਹ ਵਾਹਵਾ ਪਏ ਆ। ਤੇ ਆਹ ਦੇਖੋ ਜੀ, ਆਹ ਬਾਲਣੇ ਬੂਲਣੇ ਦੀ ਛੱਤਾਂ ਸਾਰਾ ਕੁਛ ਮਤਲਬ ਤੁਸੀਂ ਦੇਖ ਸਕਦੇ ਹੋ, ਸਾਰਾ ਦਾ ਕੁਛ ਉਵੇਂ ਦਾ ਉਵੇਂ ਹੀ ਆ। ਠੀਕ ਹੈ, ਤੇ ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਚੱਲਦੇ ਹਾਂ ਜੀ, ਇੱਧਰ ਪਾਸੇ। ਆਹ ਦੇਖੋ, ਮਤਲਬ ਕਿ ਸਾਰਾ ਕੁਛ ਬਣਾਇਆ ਗਿਆ ਸੀ। ਇੱਧਰ ਵੀ ਕਮਰਾ ਦੇਖੋ ਢੱਠ ਗਿਆ ਵਾ। ਤੇ ਜਿਹੜਾ ਆਪਣਾ ਪਹਿਲਾ ਵਲੋਗ ਆ, ਉਹਦੇ ਵਿੱਚ ਵੀ ਇਹ ਸੀਨ ਤੁਹਾਨੂੰ ਦਿਖਾਏ ਗਏ, ਪਰ ਉਹਦੇ ਵਿੱਚ ਇੰਨਾ ਜ਼ਿਆਦਾ ਨਾ ਕੁਆਲਿਟੀ ਹਾਈ ਨਹੀਂ ਸੀ ਉਸ ਵਲੋਗ ਦੇ ਵਿੱਚ, ਤਾਂ ਕਰਕੇ ਮੈਂ ਸੋਚਿਆ ਵੀ ਚਲੋ ਆਪਾਂ ਤੁਹਾਨੂੰ ਇਹ ਨਵਾਂ ਵਲੋਗ ਦਿਖਾਉਂਦੇ ਹਾਂ। ਦੇਖੋ ਉੱਤੇ ਚੜ੍ਹ ਕੇ ਦੇਖੋ ਜੀ, ਉੱਧਰ ਮੰਜ਼ਿਲ ਪੱਕਾ ਹੋ ਗਈ, ਦੋ ਮੰਜ਼ਿਲਾਂ ਪਾਈਆਂ ਹੋਣਗੀਆਂ, ਪਰ ਇੱਕ ਇੱਕ ਮੰਜ਼ਿਲ ਟੁੱਟ ਗਈ ਉੱਧਰ ਦੀ। ਠੀਕ ਹੈ ਜੀ, ਇਹ ਸਾਰਾ ਜਿਹੜਾ ਕਿ ਮਾਹੌਲ ਆ ਜੀ, ਦੇਖੋ ਪੂਰਾ ਸਨਾਟਾ ਪਿਆ ਇਸ ਟਾਈਮ, ਕੋਈ ਵੀ ਨਹੀਂ ਹੈਗਾ। 5-7 ਸਾਲ ਹੋ ਗਏ ਸੈੱਟ ਬਣੇ ਨੂੰ, 2018-19 ਦਾ ਬਣਿਆ ਪਿਆ ਵਾ।
ਤੇ ਆਹ ਦੇਖੋ ਜੀ, ਇਹ ਦੋ ਮੰਜ਼ਲੀ ਬਣਾਇਆ ਪਿਆ ਵਾ। ਦੇਖੋ, ਐਦਾਂ ਦੇ ਬਸ ਉਹਨਾਂ ਨੇ ਘਰ ਦਿਖਾਏ ਸੀ ਜਿਹੜੇ ਉਹਨਾਂ ਨੇ ਚੁਬਾਰੇ ਤੇ ਜਿਵੇਂ ਸੁੱਚਾ ਸੂਰਮਾ ਜੀ, ਬੱਬੂ ਮਾਨ ਜੀ ਚੜ੍ਹਦੇ ਆ, ਤੇ ਸਾਰਾ ਮਤਲਬ ਕਿ ਉਹ ਮਾਹੌਲ ਆ ਜੀ। ਇਹ ਦੇਖੋ, ਇਹ ਸਾਰੇ ਜਿਵੇਂ ਕਿ ਕੰਧਾਂ ਕੁੰਧਾਂ, ਮਤਲਬ ਪੂਰਾ ਪਿੰਡ ਦਾ ਹੀ ਮਾਹੌਲ ਸੀ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਵੀ ਨਾ। ਇਹ ਸੰਦ ਪਏ ਆ ਜੀ, ਜਿਨ੍ਹਾਂ ਦੀ ਸਰਦਾਰਾਂ ਦੀ ਢਾਣੀ ਕਹਿ ਕੇ ਇਹਨੂੰ ਇਸ ਥਾਂ ਨੂੰ ਬੁਲਾਇਆ ਜਾਂਦਾ ਵਾ, ਉਹਨਾਂ ਦੇ ਸੰਦ ਸੁੰਦ ਪਏ ਆ ਟਰੈਕਟਰ ਟਰਾਲੀ ਵਾਲੇ। ਤੇ ਆਹ ਦੇਖੋ ਜੀ, ਇਹ ਉਹ ਚੁਬਾਰਾ ਸੀ ਜਿਹੜਾ ਆਪਾਂ ਉੱਧਰੋਂ ਤੁਹਾਨੂੰ ਦਿਖਾਇਆ ਸੀ। ਇਹ ਦੇਖੋ, ਇਹ ਸਾਰੀ ਦਿੱਖ ਆ ਤੇ ਇਹ ਕਮਰਾ ਗੇਟ ਬਣਾਇਆ ਗਿਆ ਸੀ ਇੱਕ ਹੋਰ। ਆਹ ਦੇਖੋ, ਸਾਰੀ ਸਾਰੀ ਜਿਹੜੀ ਕਿ ਫੁੱਲ ਬੂਟੀਆਂ ਪਾਈਆਂ ਗਈਆਂ ਸੀ ਉਹਨਾਂ ਵੱਲੋਂ। ਇਹ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਚੰਗੀ ਤਰ੍ਹਾਂ, ਦੇਖੋ ਜੀ। ਆਹ ਦੇਖੋ, ਹੁਣ ਆਪਾਂ ਦੀ ਤੁਹਾਨੂੰ ਛੱਤ ਵੀ ਦਿਖਾ ਦਿੰਦੇ ਆ। ਦੇਖੋ, ਪੂਰਾ ਸੈੱਟ ਉਹਨਾਂ ਦੇ ਹੱਥੀਂ ਬਣਾਇਆ ਗਿਆ ਸੀ। ਤੇ ਆਹ ਦੇਖੋ, ਇਹ ਅੰਦਰ ਦਾ ਮਾਹੌਲ ਆ ਜੀ ਕੁਛ ਇਸ ਤਰੀਕੇ ਦਾ, ਤੇ ਸਮਾਨ ਪਿਆ ਹੈ ਥੋੜ੍ਹਾ ਥੋੜ੍ਹਾ। ਤੇ ਇਹ ਦੇਖੋ, ਇਹ ਸਾਰਾ ਮਾਹੌਲ ਆ। ਤੇ ਇਹ ਆ ਗਿਆ ਜੀ, ਇਹ ਦੇਖੋ ਰੰਗ ਹੋਇਆ ਪਿਆ, ਇਹ ਦੇਖੋ ਸਾਰਾ ਰੰਗ ਹੋਇਆ ਪਿਆ ਲਾਲ ਲਾਲ ਜਿਹਾ, ਤੇ ਕਿਉਂਕਿ ਚਿੱਟਾ ਲਾਲ ਵਿੱਚ ਹੀ ਉਹਨਾਂ ਨੇ ਮਿਕਸ ਜਿਹਾ, ਮਤਲਬ ਕਿ ਜਿਹੜਾ ਪੁਰਾਣਾ ਮਾਹੌਲ ਦੇ ਸਕੇ। ਇਹ ਸਾਰਾ ਫੁੱਲ ਬੂਟੀਆਂ ਤੁਸੀਂ ਦੇਖ ਸਕਦੇ ਹੋ ਬਣਾਈਆਂ ਪਈਆਂ ਵਾ। ਇੱਧਰ ਵੀ ਛੱਤ ਬਣਾਈ ਗਈ ਸੀ। ਇਹ ਪੌੜੀਆਂ ਦੇਖੋ ਜੀ, ਪੌੜੀਆਂ ਦੇਖੋ ਜੀ, ਪੂਰੀ ਉਹਨਾਂ ਨੇ ਮਤਲਬ ਕਿ ਇਸ ਤਰੀਕੇ ਨਾਲ ਬਣਾਈ ਸੀ ਵੀ ਰੀਅਲ ਲੱਗੇ ਹਨਾ, ਤੇ ਹੈ ਵੀ ਰੀਅਲ ਹੀ ਆ ਜੀ। ਇੱਧਰ ਵੀ ਪੇਂਟ ਹੋਇਆ ਵਾ, ਇੱਧਰ ਵੀ ਕੁਛ ਬਣਾਇਆ ਸੀ। ਹੁਣ ਤਾਂ ਉਹ ਫਿਲਮ ਜਦੋਂ ਤੁਸੀਂ ਦੇਖੋਗੇ ਸੁੱਚਾ ਸੂਰਮਾ, ਉਦੋਂ ਹੀ ਤੁਹਾਨੂੰ ਪਤਾ ਲੱਗਣਾ ਵਾ ਸਾਰਾ ਕੁਛ। ਤੇ ਇਹ ਸਾਰਾ ਮਾਹੌਲ ਆ ਜੀ। ਤੇ ਪੌੜੀਆਂ ਚੜ੍ਹ ਕੇ ਆਪਾਂ ਥੋੜ੍ਹਾ ਜਿਹਾ ਉੱਤੇ ਵੀ ਜਾ ਹੀ ਜਾਂਦੇ, ਦੇਖਦੇ ਹਾਂ ਜੀ ਉੱਤੇ ਜਾ ਕੇ। ਹੈ ਤਾਂ ਕੰਮ ਕੱਚਾ ਹੀ ਹੈ ਜੀ, ਟੁੱਟਣ ਵਾਲਾ ਵੀ ਕੰਮ। ਹਾਂ, ਦੇਖ ਸਕਦੇ ਹੋ, ਇਹ ਡਰ ਵੀ ਲੱਗਦਾ ਕਿੱਥੇ ਟੁੱਟ ਹੀ ਨਾ ਜਾਵੇ। ਆਹ ਦੇਖ ਸਕਦੇ ਹੋ, ਇਹ ਆਪਣੇ ਤੁਹਾਨੂੰ ਪਿਛਲੇ ਵਲੋਗ ਦੇ ਵਿੱਚ ਦੇਖਣ ਨੂੰ ਨਹੀਂ ਮਿਲਣਗੇ। ਇਹ ਉੱਤੇ ਜਿਹੜਾ ਕਮਰਾ ਬਣਾਇਆ ਗਿਆ ਸੀ, ਆਹ ਦੇਖ ਸਕਦੇ ਹੋ, ਸਾਰਾ ਦਾ ਸਾਰਾ ਉੱਤੇ ਕਮਰਾ ਬਣਾਇਆ ਗਿਆ ਸੀ। ਤੇ ਇਹ ਸਾਰਾ ਦੇਖੋ ਜੀ, ਹੁਣ ਦੇਖੋ ਸਾਰਾ ਜਿਹੜਾ ਕਿ ਮਾਹੌਲ ਤੁਹਾਨੂੰ ਇੱਥੋਂ ਦੇਖਣ ਨੂੰ ਮਿਲ ਜੂਗਾ। ਆਹ ਦੇਖੋ, ਆਹ ਸਾਰਾ ਵੀ ਡਰੋਨ ਸ਼ੂਟ ਇਹਨੂੰ ਤੁਸੀਂ ਸਮਝ ਸਕਦੇ ਹੋ, ਆਪਾਂ ਵਾਈਡ ਐਂਗਲ ਲਾਇਆ ਪਿਆ ਸਾਰਾ। ਦੇਖੋ ਜੀ, ਹੁਣ ਦੇਖੋ ਕਿੱਡਾ ਵੱਡਾ ਦੇਖਣ ਨੂੰ ਪਿੰਡ ਹੀ ਲੱਗਦਾ ਵਾ ਸਾਰਾ ਦਾ ਸਾਰਾ ਦੇਖੋ। ਤੇ ਆਹ ਸਾਰਾ ਮਾਹੌਲ ਆ ਜੀ। ਤੇ ਆਹ ਦੇਖ ਸਕਦੇ ਹੋ ਸਾਰਾ ਜਿਹੜਾ ਕਿ ਛੱਤਾਂ ਛੁੱਤਾਂ ਟੁੱਟੀਆਂ ਪਈਆਂ ਵਾ। ਦੋ ਮੰਜ਼ਲੀ ਜਿਹੜਾ ਬੱਬੂ ਮਾਨ ਜੀ ਦਾ ਚੁਬਾਰਾ ਦਿਖਾਇਆ ਗਿਆ ਸੀ, ਇੱਕ ਉਹ ਚੁਬਾਰਾ ਬਣਾਇਆ ਗਿਆ ਸੀ। ਇੱਧਰ ਵੀ ਦੋ ਤਿੰਨ ਚੁਬਾਰੇ ਬਣਾਏ ਗਏ ਹੋਣਗੇ ਤੇ ਇੱਧਰ ਵੀ ਬਣਾਇਆ ਗਿਆ ਜਿਹੜੇ ਕਿ ਟੁੱਟ ਗਏ, ਢਹਿ ਗਏ। ਆਹ ਦੇਖ ਸਕਦੇ ਹੋ ਸਾਰਾ, ਕਿਉਂਕਿ ਹੁਣ ਮੈਂ ਇੱਥੇ ਖੜ੍ਹ ਨਹੀਂ ਸਕਦਾ। ਦੇਖ ਸਕਦੇ ਹੋ ਵੀ ਜਮਾਂ ਹੀ ਬਸ ਇਹਦਾ ਜਾਣ ਵਾਲਾ ਕੰਮ ਹੋਇਆ ਪਿਆ ਇਹਦਾ। ਤੇ ਆਹ ਸਾਰਾ ਦੇਖੋ ਜੀ ਕਿਵੇਂ ਬਣਾਈ ਹੋਵੇ, ਇਹ ਵੀ ਛੱਤ ਬਣਾਈ ਗਈ ਸੀ, ਠੀਕ ਹੈ ਜੀ। ਇਹ ਸਾਰਾ ਜਿਵੇਂ ਪਿੰਡ ਦਾ ਮਾਹੌਲ ਆ ਜੀ। ਤੇ ਆਹ ਵੀ ਪੌੜੀ ਟੁੱਟਣ ਹੀ ਵਾਲੀ ਆ। ਆਹ ਦੇਖ ਸਕਦੇ ਹੋ, ਆਹ ਦੇਖੋ, ਆਹ ਚੌਂਕਾ ਚੁੱਲ੍ਹਾ ਜਿਹੜਾ ਬਣਾਇਆ ਗਿਆ ਸੀ, ਜਿਹੜਾ ਚੌਂਕੇ ਚੁੱਲ੍ਹੇ ਦਾ ਮਾਹੌਲ ਆ। ਤੇ ਆਪਾਂ ਚੱਲਦੇ ਥੱਲੇ। ਇੱਕ ਦੇਖੋ ਜੀ, ਡਿੱਗ ਚੱਲਿਆ ਸੀ, ਕਿਉਂਕਿ ਸੱਪ ਕਰਿੰਦਾ ਬਹੁਤ ਡਰ ਲੱਗਦਾ ਕਿ ਕੋਈ ਪਤਾ ਨਹੀਂ ਕਿੱਧਰੋਂ ਆ ਜੇ। ਤੇ ਪਰ ਰਿਸਕ ਲੈ ਕੇ ਪਰ ਵੀਡੀਓ ਬਣਾ ਰਹੇ, ਚਲੋ ਕੋਈ ਨਾ। ਤੇ ਆਹ ਦੇਖੋ ਜੀ, ਆਹ ਸੀ ਜੀ ਮੇਨ ਜਿਹੜਾ ਕਿ ਬੱਬੂ ਮਾਨ ਜੀ ਹੋਣਾਂ ਦਾ ਘਰ ਦਿਖਾਇਆ ਸੀ, ਜਿਹੜਾ ਕਿ ਆਪਣਾ ਦੇਖੋ ਉਹਨੂੰ ਮਿੱਟੀ ਦੇ ਨਾਲ ਲਿਪਿਆ ਗਿਆ ਸੀ, ਪੋਚਿਆ ਗਿਆ ਸੀ। ਇਹ ਸਾਰਾ ਚੌਂਕਾ ਦਿਖਾਇਆ ਗਿਆ ਸੀ। ਤੇ ਪੌੜੀਆਂ ਆਪਾਂ ਤੁਹਾਨੂੰ ਉੱਤੇ ਦਾ ਪੋਰਸ਼ਨ ਦਿਖਾਤਾ, ਚੌਂਕਾ ਦਿਖਾ ਦਿੱਤਾ। ਹੁਣ ਆਪਾਂ ਤੁਹਾਨੂੰ ਆਹ ਦੇਖੋ ਕੁਛ ਇਸ ਤਰੀਕੇ ਦਾ। ਇਹ ਦੇਖੋ, ਹੱਲੇ ਵੀ ਕਬੂਤਰ ਜਿਹੜੇ ਕਿ ਬਣੇ ਪਏ ਆ, ਚਿੜੀਆਂ ਕਬੂਤਰ, ਇਹ ਸਾਰਾ ਪੇਂਟ ਕੀਤਾ ਪਿਆ ਜੀ। ਇੱਧਰ ਵੀ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਆ ਸਾਰਾ। ਦੇਖੋ ਜੀ, ਆਲਣੇ ਉਲਣੇ ਤੇ ਇਹ ਪੱਕਾ ਕਮਰਾ ਬਣਿਆ ਪਿਆ ਜੀ, ਦੇਖ ਸਕਦੇ ਹੋ।
ਆਹ ਦੇਖੋ, ਇਹ ਕੁਛ ਇਸ ਤਰੀਕੇ ਦਾ ਮਾਹੌਲ ਆ। ਆਪਾਂ ਵਾਈਡ ਐਂਗਲ 'ਚ ਹੀ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਛੱਤ ਵੀ ਹੈ ਤੇ ਪੱਕੀ ਆ ਜੀ ਇਹਦੀ ਛੱਤ ਤੇ, ਪਰ ਆਂਦੀ ਛੱਤ ਪੱਕੀ ਆ, ਬਾਕੀ ਤੇ ਸਾਰਾ ਕੰਮ ਕੱਚਾ ਹੀ ਆ ਜੀ। ਆਹ ਦੇਖ ਸਕਦੇ ਹੋ ਜੀ ਸਾਰਾ ਮਾਹੌਲ ਆ। ਤੇ ਕਮਰਾ ਤੇ ਇੱਕ ਇਹ ਕਮਰਾ, ਗੇਟ ਤਾਲਾ ਲੱਗਿਆ ਪਿਆ ਜੀ, ਚਾਬੀਆਂ ਚੁਬੀਆਂ ਪਈਆਂ ਸੀ। ਤੇ ਚੌਂਕਾ ਆ ਗਿਆ ਜੀ ਸਾਰਾ, ਠੀਕ ਆ ਜੀ। ਤੇ ਆਹ ਇੱਧਰ ਪਾਸੇ ਆ ਗਿਆ ਜੀ ਦੂਜਾ ਪੋਰਸ਼ਨ। ਇਹ ਸਾਰਾ ਮਤਲਬ ਕਿ ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਰੀਅਲ ਬਣਾਇਆ ਸੀ ਉਹਨਾਂ ਨੇ ਸੈੱਟ, ਤਾਂ ਜੋ ਪਤਾ ਚੱਲ ਸਕੇ ਵੀ ਠੀਕ ਆ ਜੀ, ਐਗਜ਼ੈਕਟ ਹੀ ਆ ਕੰਮ ਸਾਰਾ, ਓਕੇ ਆ। ਤੇ ਇੱਧਰ ਦੇਖ ਸਕਦੇ ਹੋ ਜੀ, ਕਬੂਤਰ ਬੈਠੇ ਸੀ, ਉੱਡ ਗਏ। ਤੇ ਆ ਵੀ ਛੱਤ ਵੈਸੇ ਪੱਕੀ ਪਈ ਪਈ, ਪਰ ਹੈ ਟੈਂਪਰੇਰੀ ਜੀ ਉਹ ਆ ਜੀ। ਤੇ ਇੱਕ ਆਹ ਚਵਾਰਾ ਆ ਗਿਆ ਤੇ ਆਹ ਸਾਰਾ ਮਾਹੌਲ ਆ ਜੀ, ਸੰਦ ਸੁੰਦ ਟੰਗੇ ਪਏ ਆ, ਜਿਨ੍ਹਾਂ ਦੀ ਢਾਣੀ ਹੈ, ਸਰਦਾਰਾਂ ਦੀ ਢਾਣੀ ਕਹਿ ਕੇ ਬੁਲਾਇਆ ਜਾਂਦਾ ਇਸ ਥਾਂ ਨੂੰ। ਤੇ ਜੇ ਤੁਸੀਂ ਦੇਖਣਾ ਹੋਵੇ ਤੇ ਜ਼ਰੂਰ ਤੁਸੀਂ ਆ ਕੇ, ਰਾਮਪੁਰਾ ਪਿੰਡ, ਸਟੇਸ਼ਨ ਦਾ ਨਾਮ ਰੰਗ ਮਹਿਲ ਆ ਜੀ। ਤੇ ਆਹ ਜਿਹੜਾ ਇੱਕ ਹੋਰ ਆ ਗਿਆ ਜੀ, ਸੂਰਤਗੜ੍ਹ ਤੋਂ 7-8 ਕਿਲੋਮੀਟਰ ਦੂਰੀ ਆ ਜੀ। ਇੱਕ ਆਪਾਂ ਪਰਲੇ ਪਾਸੇ ਵੀ ਜਾਈ ਜਾਂਦੇ ਥੋੜ੍ਹਾ ਜਿਹਾ, ਆਹ ਦੇਖ ਸਕਦੇ ਹੋ, ਇੱਧਰ ਤਾਲਾ ਲੱਗਿਆ, ਪਰਲੇ ਪਾਸੇ ਤੇ ਗੇਟ ਆ ਜੀ। ਆਹ ਸਾਰਾ ਮਾਹੌਲ ਆ। ਹੁਣ ਇੱਕ ਆਪਾਂ ਤਾਂ ਤੁਹਾਨੂੰ 360 ਵਿਊ ਦਿਖਾਉਂਦੇ ਆ। ਆਹ ਦੇਖ ਸਕਦੇ ਹੋ ਜੀ, ਇਹ ਸਾਰਾ ਜਿਹੜਾ ਕਿ ਫਿਲਮ ਦਾ ਸੈੱਟ ਦਿਖਾਇਆ ਸੀ, ਬੱਬੂ ਮਾਨ ਦੀ ਫਿਲਮ ਸੁੱਚਾ ਸੂਰਮਾ। ਤੇ ਸੁੱਚਾ ਸੂਰਮਾ ਫਿਲਮ ਸਾਰੀ ਇੱਥੇ ਸ਼ੂਟ ਹੋਈ ਆ। ਤੁਸੀਂ ਮੰਨ ਸਕਦੇ ਹੋ 70-75% ਫਿਲਮ ਜਿਹੜੀ ਕਿ ਇੱਥੇ ਹੀ ਸ਼ੂਟ ਕੀਤੀ ਗਈ ਸੀ। ਇਹ ਸਾਰਾ ਆਪਾਂ ਤੁਹਾਨੂੰ ਦਿਖਾਇਆ ਵਾ ਮਾਹੌਲ। ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਕਰਨਾ ਨਾ ਭੁੱਲਿਓ ਤੇ ਚੈਨਲ ਨਾਲ ਨਵੇਂ ਜੁੜਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਤਾਂ ਜੋ ਆਪਾਂ ਤੁਹਾਡੇ ਲਈ ਨਵੇਂ ਨਵੇਂ ਵਲੋਗ ਤੇ ਨਵੀਆਂ ਨਵੀਆਂ ਲੋਕੇਸ਼ਨਾਂ ਲੈ ਕੇ ਆਉਂਦੇ ਰਹੀਏ। ਤੇ ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਜੀ, ਸਾਡੇ ਸਾਰੇ ਵਲੋਗ ਦੇਖਿਆ ਕਰੋ, ਕੋਈ ਐ ਨਹੀਂ ਵੀ ਇੱਕ ਅੱਧਾ ਵਲੋਗ ਦੇਖ ਕੇ ਛੱਡ ਕੇ ਤੇ ਬਾਅਦ ਚ ਦੇਖਣਾ ਹੀ ਨਹੀਂ ਹੁੰਦਾ, ਸਾਰਾ ਦੇਖਿਆ ਕਰੋ, ਕਿਉਂਕਿ ਆਪਾਂ ਬਹੁਤ ਕੁਛ ਨਵਾਂ ਕੰਟੈਂਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਆਪਣੀ ਕੋਸ਼ਿਸ਼ ਚੱਲਦੀ ਰਹੂਗੀ ਤੇ ਆਪਾਂ ਟੂਰ ਵੀ ਜਲਦ ਸ਼ੁਰੂ ਕਰਾਂਗੇ। ਤੇ ਆਹ ਸਾਰਾ ਜਿਹੜਾ ਪੋਰਸ਼ਨ ਸੀ ਸੁੱਚਾ ਸੂਰਮਾ ਫਿਲਮ ਦਾ ਜਿਹੜਾ ਸੈੱਟ ਬਣਾਇਆ ਗਿਆ ਸੀ, ਜਿੱਥੇ ਕਿ ਰਾਜਸਥਾਨ ਦਾ ਜਿਹੜਾ ਕਿ ਛੋਟਾ ਜਿਹਾ ਜਿਹੜਾ ਕਹਿ ਸਕਦੇ ਹੋ ਇਹ ਚੱਕ ਵਾ, ਪਿੰਡ ਵਾ, ਜਿਹਨੂੰ ਤਿੰਨ ਚਾਰ ਗਲੀਆਂ ਹੀ ਲੱਗਦੀਆਂ ਵਾ ਤੇ ਬਾਵਰੀਆਂ ਦੀ ਢਾਣੀ ਕਹਿ ਕੇ ਬੁਲਾਇਆ ਜਾਂਦਾ, ਸਰਦਾਰਾਂ ਦੀ ਢਾਣੀ ਇਸ ਨੂੰ ਕਿਹਾ ਜਾਂਦਾ, ਜਿੱਥੇ ਸੈੱਟ ਬਣਿਆ ਪਿਆ ਇਸ ਟਾਈਮ, ਜਿਹੜੀ ਮੈਂ ਤੁਹਾਨੂੰ ਐਗਜ਼ੈਕਟ ਲੋਕੇਸ਼ਨ ਦਿਖਾ ਰਿਹਾ ਵਾਂ ਲਾਈਵ, ਠੀਕ ਹੈ ਜੀ। ਇਹਨੂੰ ਸਰਦਾਰਾਂ ਦੀ ਢਾਣੀ ਕਿਹਾ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਬਾਵਰੀਆਂ ਦੀ ਢਾਣੀ। ਉਹ ਬਾਵਰੀਆਂ ਦੀ ਢਾਣੀ ਦੇ ਵਿੱਚ ਮਤਲਬ ਕਿ ਉੱਥੇ ਜਿਹੜੇ ਟਿੱਬੇ ਦੋਰੇ ਆਪਾਂ ਤੁਹਾਨੂੰ ਦਿਖਾਏ ਆ, ਉਹ ਸਾਰਾ ਮਤਲਬ ਉੱਥੇ ਦਾ ਮਾਹੌਲ ਸੀ, ਜਿਹੜੇ ਆਪਣਾ ਜੰਝ ਜਦੋਂ ਆਉਂਦੀ ਆ, ਜਿਹੜਾ ਵਿਆਹ ਕੇ ਲੈ ਕੇ ਆਉਂਦੇ ਹੁੰਦੇ ਭਰਾ ਨੂੰ ਸੁੱਚੇ ਸੂਰਮੇ, ਤੇ ਨਾਲ ਜਿਹੜਾ ਆਪਣਾ ਮਤਲਬ ਕਿ ਲੜਾਈ ਦਿਖਾਉਂਦੇ ਆ ਥੋੜ੍ਹੀ ਬਹੁਤੀ, ਹੋਰ ਜਿਹੜਾ ਕਿ ਮਤਲਬ ਕਿ ਗਾਣਿਆਂ ਦੇ ਸੀਨ ਹੋ ਗਿਆ, ਗੁਰਦੁਆਰਾ ਸਾਹਿਬ ਦਾ ਸੀਨ ਹੋ ਗਿਆ, ਉਹ ਪਰਲੇ ਪਾਸੇ ਜਿਹੜੇ ਟਿੱਬਿਆਂ ਦਾ ਪੋਰਸ਼ਨ ਆਪਾਂ ਤੁਹਾਨੂੰ ਦਿਖਾਇਆ ਵਾ, ਟਿੱਬਿਆਂ ਵਾਲੀ ਸਾਈਡ ਜਿਹੜੀ ਕਿ ਸਾਰੀ ਲੋਕੇਸ਼ਨ ਹੋਈ ਸੀ। ਗਰਮੀ ਬਹੁਤ ਹੋ ਗਈ, ਧੁੱਪ ਇੱਕੋ ਦਮ ਚੜ੍ਹ ਆਈ ਆ ਜੀ, ਬੱਦਲਵਾਈ ਮੌਸਮ ਹੋਇਆ ਪਿਆ ਸੀ। ਤੇ ਆਹ ਸਾਰਾ ਜਿਹੜਾ ਪੋਰਸ਼ਨ ਆਪਾਂ ਤੁਹਾਨੂੰ 360 ਵਿਊ ਸਾਰਾ ਕੁਛ A ਤੋਂ Z ਤੱਕ ਆਪਾਂ ਤੁਹਾਨੂੰ ਦਿਖਾਇਆ ਵਾ। ਤੇ ਬਹੁਤ ਰਿਸਕ ਲੈ ਕੇ ਆਪਾਂ ਤੁਹਾਡੇ ਲਈ ਵੀਡੀਓ ਬਣਾਈ ਆ ਦੂਜੀ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ। ਦੇਖੋ ਜੀ, ਕੋਈ ਵੀਡੀਓ ਵਲੋਗ ਬਣਾਉਣੇ ਸੌਖੇ ਨਹੀਂ ਹੁੰਦੇ। ਦੇਖੋ, ਇਹੋ ਜਿਹੀਆਂ ਥਾਵਾਂ ਦੇ ਉੱਤੇ ਆ ਕੇ ਜਿਹੜੀ ਕਿ ਆਪਣਾ ਵਲੋਗ ਸ਼ੂਟ ਕੀਤੇ ਜਾਂਦੇ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿੰਨਾ ਮਤਲਬ ਕਿ ਝਾੜੀਆਂ, ਘਾਹ ਫੂਸ ਉੱਗਿਆ ਪਿਆ ਵਾ, ਸੱਪ ਕਰਿੰਡੇ ਕੁਛ ਵੀ ਇੱਥੇ ਹੋ ਸਕਦਾ ਵਾ। ਫਿਰ ਵੀ ਆਪਾਂ ਚਲੋ ਆਏ ਹਾਂ ਤੁਹਾਡੇ ਲਈ ਵੀ ਤੁਹਾਡਾ ਪਿਆਰ ਸਾਡੇ ਚੈਨਲ ਨੂੰ ਦੇਖਣ ਨੂੰ ਮਿਲ ਰਿਹਾ ਇਸ ਕਰਕੇ। ਤੇ ਆਹ ਸਾਹਮਣੇ ਮੇਨ ਜਿਹੜਾ ਗੇਟ ਸੀ, ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਧਰੋਂ ਹੀ ਆਪਾਂ ਐਂਟਰ ਕੀਤੇ ਸੀ ਤੇ ਬਾਕੀ ਇੱਕ ਗੇਟ ਉੱਧਰ ਆ ਗਿਆ। ਸਾਰਾ ਆਪਾਂ ਤੁਹਾਨੂੰ ਮਤਲਬ ਕਿ ਇਹ ਤੋਂ ਜੜ ਤੱਕ ਸਾਰਾ ਆਪਾਂ ਜਿੰਨਾ ਸੈੱਟ ਬਣਾਇਆ ਸੀ ਇਹਨਾਂ ਵੱਲੋਂ, ਵਾਹਵਾ ਲੰਮਾ ਚੌੜਾ ਜੀ। ਹੁਣ ਮੈਨੂੰ ਵਿੱਘਿਆਂ ਦਾ ਤੇ ਕਿੱਲਿਆਂ ਦਾ ਹਿਸਾਬ ਕਿਤਾਬ ਨਹੀਂ ਪਤਾ, ਨਹੀਂ ਤੇ ਮੈਂ ਤੁਹਾਨੂੰ ਦੱਸਦਾ ਵੀ ਇੰਨੇ ਵਿੱਘੇ ਇੰਨੇ ਕਿੱਲਿਆਂ ਵਿੱਚ ਸੈੱਟ ਬਣਿਆ ਪਿਆ ਵਾ। ਤੇ ਬਾਕੀ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ। ਤੇ ਆਪਣੇ ਕੋਲ ਡਰੋਨ ਹੁੰਦਾ ਤੇ ਡਰੋਨ ਨਾਲ ਵੀ ਆਪਾਂ ਤੁਹਾਨੂੰ ਉੱਤੋਂ ਦਾ ਮਾਹੌਲ ਦਿਖਾ ਦਿੰਦੇ। ਬਾਕੀ ਆਪਾਂ ਚੁਬਾਰੇ ਤੇ ਜਦੋਂ ਚੜ੍ਹੇ ਸੀ, ਚੁਬਾਰੇ ਤੇ ਚੜ੍ਹ ਕੇ ਵੀ ਆਪਾਂ ਤੁਹਾਨੂੰ ਸਾਰਾ ਮਾਹੌਲ ਮਤਲਬ ਕਿ ਦਿਖਾਇਆ ਵਾ ਕਿ ਕਿੱਦਾਂ ਦਾ ਮਤਲਬ ਕਿ ਸੀਨ ਦਿਖਦਾ ਹੋਊਗਾ, ਜਿਵੇਂ ਕਿ ਫਿਲਮ ਦੇ ਵਿੱਚ ਦਿਖਾਇਆ ਵਾ। ਤੇ ਸਾਰੀ ਸ਼ੂਟਿੰਗ 70, 75%, 80% ਫਿਲਮ ਦੀ ਸ਼ੂਟਿੰਗ ਇੱਥੇ ਹੀ ਬਣਾਈ ਗਈ ਫਿਲਮ ਆ ਸੁੱਚਾ ਸੂਰਮਾ। ਤੇ ਜਿਹੜਾ ਆਪਣਾ ਘੁੱਕਰ ਦਿਖਾਉਂਦੇ ਆ, ਜਿਹਨਾਂ ਘੁੱਕਰ ਦਾ ਮਤਲਬ ਕਿ ਸਾਰਾ ਮਤਲਬ ਕਿ ਉਹ ਸੀਨ, ਜਿਹੜੇ ਕਿ ਬੱਬੂ ਮਾਨ ਦਾ ਭਰਾ ਹੁੰਦਾ ਵਾ, ਮਤਲਬ ਕਿ ਸਾਰਾ ਮਤਲਬ ਕਿ ਜੋ ਵੀ ਸੀਨ ਸੀ, ਇਕੱਲੇ ਇਕੱਲੇ ਸੀਨ ਇੱਥੇ ਫਿਲਮਾਏ ਗਏ ਆ ਤੇ ਸਾਰੀ ਸ਼ੂਟਿੰਗ ਇੱਥੇ ਕੀਤੀ ਗਈ ਆ। ਤੇ ਉਮੀਦ ਕਰਦਾ ਤੁਹਾਨੂੰ ਵਲੋਗ ਚੰਗਾ ਲੱਗਿਆ ਹੋਊਗਾ ਤੇ ਚੰਗਾ ਲੱਗਿਆ ਤੇ ਸ਼ੇਅਰ ਕਰ ਦਿਓ ਤਾਂ ਜੋ ਹੋਰਾਂ ਵੀਰਾਂ ਨੂੰ ਵੀ ਪਤਾ ਲੱਗ ਸਕੇ ਲੋਕੇਸ਼ਨ ਦਾ। ਤੇ ਲਾਈਕ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਦਾਂ ਲੱਗੀ, ਕਿਉਂਕਿ ਬਹੁਤ ਮਿਹਨਤ ਨਾਲ ਦੇਖੋ ਚੀਜ਼ਾਂ ਬਣਦੀਆਂ ਵਾ ਇਹੋ ਜਿਹੀਆਂ। ਤੇ ਨਾਲੇ ਮੈਂ ਕੰਮ ਕਰਨ ਵਾਸਤੇ ਇੱਧਰ ਆਉਂਦਾ ਜਾਂਦਾ ਰਹਿੰਦਾ ਤੇ ਹੋਰ ਬਹੁਤ ਲੋਕੇਸ਼ਨਾਂ ਹੈਗੀਆਂ ਜਿਹੜੇ ਕਿ ਅਗਰ ਤੁਸੀਂ ਕਮੈਂਟ ਕਰੋਗੇ ਤਾਂ ਆਪਾਂ ਜ਼ਰੂਰ ਦਿਖਾਵਾਂਗੇ। ਹੋਰ ਬਹੁਤ ਫਿਲਮਾਂ ਦੀ ਸ਼ੂਟਿੰਗਾਂ, ਜਿਵੇਂ ਅੰਗਰੇਜ਼ ਫਿਲਮ ਹੋ ਗਈ, ਹੋਰ ਬਹੁਤ ਜਿਵੇਂ ਕਿ ਗਿੱਪੀ ਗਰੇਵਾਲ ਦੀ ਹੁਣ ਪਿੱਛੇ ਫਿਲਮ ਆਈ ਹੈ ਸਰਬਾਲਾ ਫਿਲਮ ਜਿਹੜੀ ਲੇਟੈਸਟ ਆ, ਉਹ ਵੀ ਜਿਹੜੀ ਕਿ ਐਸੇ ਇਲਾਕੇ ਵਿੱਚ ਸ਼ੂਟ ਹੋਈ ਪਈ ਆ। ਤੇ ਜੇ ਤੁਸੀਂ ਕਹੋਗੇ ਤਾਂ ਆਪਾਂ ਜ਼ਰੂਰ ਜਿਹੜਾ ਕਿ ਸਾਰੀ ਲੋਕੇਸ਼ਨ ਦਾ ਵਿਜ਼ਿਟ ਕਰਦੇ ਰਵਾਂਗੇ। ਹੋਰ ਵੀ ਜਿਹੜੇ ਕਿ ਹਿਸਟੋਰੀਕਲ ਵਲੋਗ ਆ ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਨਾਲ ਨਾਲ ਇਹੋ ਜਿਹੇ ਵੀ ਵਲੋਗ ਤੁਹਾਨੂੰ ਦੇਖਣ ਨੂੰ ਮਿਲਦੇ ਰਹਿਣਗੇ। ਤੇ ਇਹ ਸਾਰਾ ਜਿਹੜਾ ਕਿ ਮਾਹੌਲ ਸੀ ਸੁੱਚਾ ਸੂਰਮਾ ਫਿਲਮ ਦੀ ਮੂਵੀ ਦਾ, ਤੇ ਸਾਰਾ ਆਪਾਂ ਤੁਹਾਨੂੰ ਦਿਖਾ ਦਿੱਤਾ। ਹੁਣ ਆਪਾਂ ਚੱਲਦੇ ਬਾਹਰ ਦੀ ਸਾਈਡ। ਤੇ ਬਸ ਇੰਨਾ ਹੀ ਸੀ ਜੀ ਤੇ ਅੱਜ ਦੇ ਵਲੋਗ ਦੇ ਵਿੱਚ। ਤੇ ਬੜੀ ਮਿਹਨਤ ਲੱਗੀ ਆ ਤੇ ਸਾਰਾ ਕੁਝ ਤੁਹਾਡੇ ਲਈ ਆਪਾਂ ਕਰਦੇ ਪਏ ਆ, ਤੇ ਤਾਂ ਜੋ ਤੁਹਾਨੂੰ ਕੰਟੈਂਟ ਪਸੰਦ ਆਵੇ, ਤੁਹਾਨੂੰ ਵੀਡੀਓ ਵਲੋਗ ਸਾਡਾ ਚੰਗਾ ਲੱਗੇ। ਤੇ ਬਸ ਉਮੀਦ ਕਰਦਾ ਵੀ ਤੁਸੀਂ ਜ਼ਰੂਰ ਜਿਹੜਾ ਕਿ ਸਾਡੇ ਚੈਨਲ ਨੂੰ ਸਪੋਰਟ ਕਰੋ, ਸਪੋਰਟ ਕਰੋ ਤਾਂ ਜੋ ਪਤਾ ਲੱਗੇ ਵੀ ਹਾਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਤੇ ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆਈਏ। ਤੇ ਹੋਰ ਨਵੀਆਂ ਨਵੀਆਂ ਥਾਵਾਂ ਤੇ ਜਾ ਕੇ ਸਾਰਾ ਆਪਾਂ ਤੁਹਾਨੂੰ ਸਾਰਾ ਪੋਰਸ਼ਨ ਦਿਖਾ ਦਿੱਤਾ ਸੀ। ਇੱਥੇ ਹੀ ਆਪਾਂ ਵਲੋਗ ਨੂੰ ਕਰਦੇ ਐਂਡ ਜੀ, ਤੇ ਤੁਹਾਨੂੰ ਨਵੇਂ ਵਲੋਗ ਦੇ ਵਿੱਚ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।